ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ-ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਸਾਹਿਬ, ਅੱਜ ਦੇ ਪ੍ਰੋਗਰਾਮ ਦੇ ਵਿੱਚ ਵਿਸ਼ੇ ਬਹੁਤ ਹੈ। ਸਭ ਤੋਂ ਪਹਿਲਾ ਵਿਸ਼ਾ ਤੇ ਇਹ ਹੈ ਵੀ ਆਖਰੀ ਗੇੜ ਦੇ ਵਿੱਚ ਪੰਜ ਮੈਂਬਰੀ ਦੀ ਜ਼ਿਲ੍ਹਾ ਪੱਧਰੀ ਮੀਟਿੰਗਾਂ ਜਿਹੜੀਆਂ ਉਹ ਚੱਲ ਰਹੀਆਂ ਨੇ, ਕਿਉਂਕਿ 18 ਜੂਨ ਨੂੰ ਜਿਹੜੇ ਆ ਭਰਤੀ ਸਮਾਪਤ ਹੋ ਜਾਣੀ ਆ। ਇਹਦੇ ਨਾਲ ਹੀ ਸਮਾਨਾਂਤਰ ਖਬਰ ਜਿਹੜੀ ਵੱਡੀ ਹੁੰਦੀ ਹੈ panthak ਹਲਕਿਆਂ ਦੇ ਵਿੱਚ, ਉਹ ਇਹ ਹੈ ਕਿ ਵਿਰਸਾ ਸਿੰਘ ਵਲਟੋਹਾ ਇੱਕ ਚਿੱਠੀ ਜਾਰੀ ਕਰਦੇ ਆ, ਉਹ ਖਿਮਾ ਯਾਚਨਾ ਕਰਦੇ ਆ, ਮਾਫੀ ਮੰਗਦੇ ਆ ਕਿ ਮੈਨੂੰ ਮਾਫ ਕੀਤਾ ਜਾਵੇ, ਕਿਉਂਕਿ ਉਹਨਾਂ ਨੂੰ akali dal ਚੋਂ ਕੱਢਿਆ ਗਿਆ ਸੀ। ਇਹ ਹੁਕਮ ਹੋਏ ਸੀਗੇ ਵੀ 10 ਸਾਲ ਲਈ ਬਾਹਰ ਕੱਢਿਆ ਜਾਵੇ। ਹੁਣ ਇਹਨਾਂ ਦੀ ਇਸ ਅਰਜ਼ ਦੇ ਉੱਤੇ ਵਿਚਾਰ ਕੀਤਾ ਜਾਂਦਾ, ਜਥੇਦਾਰ ਸਾਹਿਬ ਕੀ ਐਕਸ਼ਨ ਲੈਂਦੇ ਆ, ਤੁਹਾਤੋਂ ਇਹ ਵੀ ਸਮਝਾਂਗੇ। ਇਹਦੇ ਨਾਲ ਹੀ ਡੱਲਾ ਸਾਹਿਬ, giani kuldeep singh gadgaj, ਕਾਰਜਕਾਰੀ ਜਥੇਦਾਰ ਅਕਾਲ ਤਖ਼ਤ, ਇਹ ਧਿਆਨ ਸਿੰਘ ਮੰਡ ਹੋਣਾਂ ਨੂੰ ਮਿਲਦੇ ਆ। ਧਿਆਨ ਸਿੰਘ ਮੰਡ ਜਿਹੜੇ ਆ ਉਹ ਦੱਸਿਆ ਜਾ ਰਿਹਾ ਵੀ ਢਿੱਲੇ ਸੀਗੇ, ਪਰ ਚਰਚਾਵਾਂ ਇਹ ਵੀ ਨੇ ਵੀ panthak ਇਕਜੁੱਟਤਾ ਕਰਾਉਣ ਦੇ ਜਿਹੜੇ ਮੰਤਵ ਦੇ ਨਾਲ kuldeep singh gadgaj ਇਸ ਵੇਲੇ ਇੱਕ ਮੁਹਿੰਮ ਚਲਾ ਰਹੇ ਆ, ਉਸੇ ਦੇ ਤਹਿਤ ਮਿਲੇ ਆ। ਇਹਦੇ ਕੀ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਨਤੀਜੇ ਵੇਖਣ ਨੂੰ ਮਿਲਣਗੇ? ਤੇ ਨਾਲ ਹੀ ਡੱਲਾ ਸਾਹਿਬ, ਆਪਾਂ ਇਹ ਵੀ ਜਾਣਾਂਗੇ ਵੀ ਉਹ ਥਾਰ ਵਾਲੀ ਬੀਬੀ ਜਿਹੜੀ ਆ, ਅਮਨਦੀਪ ਕੌਰ, ਬਰਖਾਸਤ ਮੁਲਾਜ਼ਮ ਜਿਹੜੀ ਆ punjab police ਦੀ, ਚਿੱਟਾ ਫੜਿਆ ਗਿਆ ਸੀ। ਹੁਣ ਉਹਦੀ ਪ੍ਰਾਪਰਟੀ punjab police ਨੇ ਸੀਜ਼ ਕਰ ਦਿੱਤੀ ਹੈ ਤੇ ਬੁਲਡੋਜ਼ਰ ਚੱਲਦਾ ਜਾਂ ਉਹ ਪ੍ਰਾਪਰਟੀ ਕੋਰਟ ਦੇ ਵਿੱਚ ਅਟੈਚ ਹੋ ਜਾਂਦੀ ਹੈ, ਨਿਲਾਮੀ ਹੋਏਗੀ। ਤੇ ਅੰਮ੍ਰਿਤਸਰ ਦੇ ਵਿੱਚ ਡੱਲਾ ਸਾਹਿਬ ਇੱਕ ਵਾਰੀ ਫੇਰ ਬਲਾਸਟ ਹੋਇਆ ਤੇ ਕਨੈਕਸ਼ਨ ਪਾਕਿਸਤਾਨ ਨਾਲ ਜੁੜਦਾ। ਸੋ ਸਭ ਤੋਂ ਪਹਿਲਾਂ ਡੱਲਾ ਸਾਹਿਬ, ਆਪਾਂ ਉਹੀ ਗੱਲ ਕਰਦੇ ਹਾਂ ਵੀ ਪੰਜ ਮੈਂਬਰੀ ਕਮੇਟੀ ਦੀਆਂ ਮੀਟਿੰਗਾਂ ਆਖਰੀ ਗੇੜ 'ਚ ਆ ਜ਼ਿਲ੍ਹਾ ਪੱਧਰ ਦੀਆਂ।
ਬਿਲਕੁਲ, ਪੰਜ ਮੈਂਬਰੀ ਕਮੇਟੀ ਦੀਆਂ ਜਿਹੜੀਆਂ ਮੀਟਿੰਗਾਂ ਨੇ ਉਹ ਆਖਰੀ ਗੇੜ 'ਚ ਹੈ। 31 ਤਰੀਕ ਨੂੰ ਲਾਲੜੂ ਵਿਖੇ ਕਾਫੀ ਵੱਡੀ ਜ਼ਿਲ੍ਹਾ ਪੱਧਰੀ ਭਰਤੀ ਮੀਟਿੰਗ ਹੈ। ਉਧਰ ਜੇ ਅਸੀਂ ਮਾਨਸਾ ਬਠਿੰਡਾ ਵਾਲੇ ਪਾਸੇ ਦੀ ਗੱਲ ਕਰੀਏ ਤੇ ਸਰਦੂਲਗੜ੍ਹ ਵਿਖੇ ਉੱਥੇ ਵੀ ਬਹੁਤ ਵੱਡੀ ਭਰਤੀ ਮੀਟਿੰਗ ਹੈ ਜਿਹੜੀ 30 ਤਰੀਕ ਨੂੰ ਹੋਣੀ ਹੈ। ਇਹ ਸਾਰੀਆਂ ਜ਼ਿਲ੍ਹਾ ਪੱਧਰੀ ਮੀਟਿੰਗਾਂ ਨੇ ਜਿਹੜੀਆਂ ਇਹ ਆਖਰੀ ਗੇੜ 'ਚ ਆ ਗਈਆਂ ਨੇ ਔਰ ਮੈਨੂੰ ਲੱਗਦਾ ਹੈ ਕਿ ਇੱਕ ਅੱਧੇ ਦਿਨ ਤੱਕ ਪੰਜ ਮੈਂਬਰੀ ਕਮੇਟੀ ਇਸ ਗੱਲ ਦਾ ਖੁਲਾਸਾ ਵੀ ਕਰੂਗੀ ਕਿ ਵਿਦੇਸ਼ਾਂ 'ਚੋਂ ਕਿੰਨੇ ਕੁ ਪੰਜਾਬੀ ਹੁਣ ਤੱਕ ਮੈਂਬਰ ਬਣ ਚੁੱਕੇ ਨੇ। ਜਿਸ ਤਰ੍ਹਾਂ ਦੀਆਂ ਰਿਪੋਰਟਾਂ ਆ ਰਹੀਆਂ ਨੇ, ਕਿਉਂਕਿ ਆਨਲਾਈਨ ਭਰਤੀ ਸ਼ੁਰੂ ਕੀਤੀ ਸੀ ਵਿਦੇਸ਼ੀਆਂ ਲਈ, ਵੱਡੀ ਗਿਣਤੀ 'ਚ ਜਿਹੜੇ ਪੰਜਾਬੀ ਨੇ ਉਹ ਇਸ ਵੈਬਸਾਈਟ ਦੇ ਜ਼ਰੀਏ ਆਪਣੇ ਆਪ ਨੂੰ ਰਜਿਸਟਰ ਕਰ ਰਹੇ ਨੇ। ਔਰ ਸੰਦੀਪ ਜੀ, ਜਿਹੜਾ ਸਾਡੇ ਵਿਦੇਸ਼ੀ ਪੰਜਾਬੀ ਹੈ ਉਹਨਾਂ ਦਾ ਬਹੁਤ ਵੱਡਾ punjab ਦੀ ਸਿਆਸਤ ਦੇ ਵਿੱਚ ਦਖਲ ਰਹਿੰਦਾ ਹੈ। ਭਾਵੇਂ ਉਹ ਵੋਟ ਪਾਉਣ ਆਉਣ ਨਾ ਪਾਉਣ, ਪਰ ਉਹ ਮੈਂਬਰ ਵੀ ਬਣਦੇ ਨੇ, punjab ਦੀ ਚੰਗੇ ਦੀ ਕਾਮਨਾ ਵੀ ਕਰਦੇ ਨੇ ਔਰ punjab ਦੀ ਸਿਆਸਤ ਨੂੰ ਉਹ ਸਿਹਤਮੰਦ ਦੇਖਣਾ ਚਾਹੁੰਦੇ ਨੇ। ਹੁਣ ਜਿਹੜਾ ਨੰਬਰ ਵਿਦੇਸ਼ੀਆਂ ਦਾ ਪਤਾ ਲੱਗਣਾ ਹੈ ਸਾਡੇ ਪੰਜਾਬੀਆਂ ਦਾ ਕਿ ਕਿੰਨੇ ਭਰਤੀ ਹੋ ਗਏ, ਉਹਦੇ ਤੋਂ ਅਸੀਂ ਇਸ ਗੱਲ ਦਾ ਅੰਦਾਜ਼ਾ ਲਾ ਸਕਾਂਗੇ ਕਿ ਪਹਿਲਾਂ ਜਿਹੜੇ ਸਾਡੇ ਪੰਜਾਬੀ ਆਮ ਆਦਮੀ ਪਾਰਟੀ ਵੱਲ ਇੱਕ ਪਾਸੜ ਹੋ ਕੇ ਚੱਲ ਰਹੇ ਸੀ, ਕੀ ਹੁਣ ਉਹਨਾਂ ਦੀ ਸੋਚ 'ਚ ਤਬਦੀਲੀ ਆਈ ਹੈ ਜਾਂ ਉਹ ਹੁਣ ਵੀ ਆਮ ਆਦਮੀ ਪਾਰਟੀ ਨਾਲ ਖੜੇ ਨੇ, ਜਾਂ ਬਹੁ ਗਿਣਤੀ ਵਿਦੇਸ਼ੀ ਤਾਕਤ ਹੈ ਜਿਹੜੀ ਪੰਜਾਬੀਆਂ ਦੀ, ਉਹ ਪੰਜ ਮੈਂਬਰੀ ਨਾਲ ਆ ਕੇ ਖੜੀ ਹੋਈ ਹੈ? ਇਸ ਗੱਲ ਦਾ ਪ੍ਰਗਟਾਵਾ ਬਹੁਤ ਮਹੱਤਵਪੂਰਨ ਰਹੇਗਾ। ਅਗਲੇ 2-3 ਦਿਨਾਂ 'ਚ ਪਤਾ ਲੱਗ ਜਾਣਾ ਕਿ ਸਾਡੇ ਪੰਜਾਬੀ ਵਿਦੇਸ਼ੀ ਕਿੰਨੇ ਕੁ ਉਹ ਮੈਂਬਰ ਬਣੇ ਨੇ। ਹੁਣ ਤੱਕ 27-28 ਲੱਖ ਤੋਂ ਜ਼ਿਆਦਾ ਭਰਤੀਆਂ ਤਾਂ ਪੰਜਾਬ 'ਚ ਜਾ ਚੁੱਕੀਆਂ ਨੇ। ਬਹੁਤ ਤੇਜ਼ੀ ਨਾਲ ਭਰਤੀ ਵਾਪਸ ਆ ਰਹੀ ਹੈ, ਸੰਦੀਪ ਜੀ।
ਅੱਛਾ ਡੱਲਾ ਸਾਹਿਬ, ਹੁਣ ਇਹ ਤੋਂ ਬਾਅਦ ਜਿਹੜੀ ਇਸ ਵੇਲੇ panthak ਹਲਕਿਆਂ ਦੇ ਵਿੱਚ ਖਬਰ ਜਿਹੜੀ ਆ ਪ੍ਰਮੁੱਖਤਾ ਦੇ ਨਾਲ ਵਿਚਾਰੀ ਜਾ ਰਹੀ ਹੈ, ਚਰਚਾਵਾਂ ਨੇ, ਵਿਰਸਾ ਸਿੰਘ ਵਲਟੋਹਾ ਦੀ ਉਹ ਚਿੱਠੀ ਜਿਹੜੀ ਉਹਨਾਂ ਨੇ singh ਸਾਹਿਬਾਨਾਂ ਦੇ ਲਈ ਲਿਖੀ ਹੈ ਕਿ ਮੈਨੂੰ ਮਾਫ ਕੀਤਾ ਜਾਵੇ, ਮੇਰੇ ਤੋਂ ਜਾਣੇ ਅਣਜਾਣੇ ਵਿੱਚ ਜੇ ਗਲਤੀ ਹੋਈ ਹੈ ਤੇ ਮੈਨੂੰ ਇੱਕ ਵਾਰ ਨਿਮਾਣਾ ਸਿੱਖ ਸਮਝ ਕੇ ਜਿਹੜਾ ਮਾਫ ਕਰ ਦਿਓ, ਮੈਨੂੰ ਇਹ ਮੈਂ ਆਪਣੀ ਭੁੱਲ ਬਖਸ਼ਾਉਣਾ।
ਦੇਖੋ, ਵਿਰਸਾ ਸਿੰਘ ਵਲਟੋਹਾ ਨੇ ਇਹ ਜਿਹੜੀ ਚਿੱਠੀ ਹੈ ਇਹ ਸਾਰਵਜਨਿਕ ਵੀ ਕੀਤੀ ਹੈ। ਉਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਗਏ, ਨਤਮਸਤਕ ਹੋਏ। ਹੁਣ ਉਹਨਾਂ ਨੇ ਚਿੱਠੀ ਦਿੱਤੀ ਹੈ ਇੱਕ, ਉਹ ਚਿੱਠੀ ਬਹੁਤ ਮਹੱਤਵਪੂਰਨ ਹੈ। ਉਹ ਚਿੱਠੀ ਦੇ ਕੇ 15 ਅਕਤੂਬਰ ਨੂੰ ਜਿਹੜਾ ਆਦੇਸ਼ ਹੋਇਆ ਸੀ ਉਹਨੂੰ ਮੁੜ ਵਿਚਾਰਨ ਦੀ ਉਹਨਾਂ ਨੇ ਅਪੀਲ ਕੀਤੀ ਹੈ। ਵੈਸੇ ਜਿਹੜਾ ਉਹਨਾਂ ਲਈ ਆਦੇਸ਼ ਹੋਇਆ ਸੀ, ਉਹਨਾਂ ਬਾਰੇ ਆਦੇਸ਼ ਹੋਇਆ ਸੀ ਕਿ ਉਹਨਾਂ ਨੂੰ shiromani akali dal ਉਹਨਾਂ ਨੂੰ ਪਾਰਟੀ ਚੋਂ ਕੱਢੇ 10 ਸਾਲ ਲਈ। ਪਰ ਸੰਦੀਪ ਜੀ, ਤੁਹਾਨੂੰ ਯਾਦ ਹੋਣਾ ਹੈ, ਅਸਤੀਫਾ ਵਿਰਸਾ ਸਿੰਘ ਵਲਟੋਹਾ ਦੇ ਗਏ ਸੀ। shiromani akali dal ਨੇ ਉਹਨਾਂ ਨੂੰ 10 ਸਾਲ ਲਈ ਕੱਢਿਆ ਹੋਵੇ, ਕੋਈ ਇਸ ਤਰ੍ਹਾਂ ਦਾ ਅਸੀਂ ਪ੍ਰੈਸ ਨੋਟ ਦੇਖਿਆ ਨਹੀਂ ਸੀ, ਤੁਹਾਨੂੰ ਯਾਦ ਹੋਣਾ ਹੁਣ। ਪਰ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਚਿੱਠੀ ਉਹਨਾਂ ਨੇ ਭੇਜੀ ਹੈ, ਅਪੀਲ ਕੀਤੀ ਹੈ। ਆਪ ਜਾ ਕੇ ਉਹ ਚਿੱਠੀ ਦੇ ਕੇ ਆਏ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਵਿਖੇ, ਔਰ ਉਹਨਾਂ ਨੇ ਇਹ ਕਿਹਾ ਕਿ ਮੇਰੇ ਬਾਰੇ ਜਿਹੜਾ ਆਦੇਸ਼ ਦਿੱਤਾ ਗਿਆ ਸੀ ਉਹਨੂੰ ਮੁੜ ਵਿਚਾਰਿਆ ਜਾਵੇ, ਇਹ ਅਪੀਲ ਕੀਤੀ ਹੈ। ਉਹਨਾਂ ਦਾ ਮਜਮੂਨ ਜ਼ਰੂਰ ਪੜ੍ਹੀਏ, ਉਹਨਾਂ ਨੇ ਜਿਹੜੀ ਚਿੱਠੀ ਲਿਖੀ ਹੈ। ਜਥੇਦਾਰ ਸਾਹਿਬ ਜੀਓ, ਮੇਰੀ ਅਰਜ਼ ਹੈ ਕਿ ਮੈਂ ਗੁਰੂ ਦਾ ਇੱਕ ਨਿਮਾਣਾ ਸਿੱਖ ਹਾਂ। ਮੈਂ ਬਚਪਨ ਤੋਂ ਅੰਮ੍ਰਿਤਧਾਰੀ ਹਾਂ। ਮੈਂ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਅਗਵਾਈ ਹੇਠ ਚੱਲੇ ਕੌਮੀ ਸੰਘਰਸ਼ ਵਿੱਚ ਸੇਵਾ ਕਰਕੇ ਉਹਨਾਂ ਦੀਆਂ ਅਥਾਹ ਖੁਸ਼ੀਆਂ ਵੀ ਲਈਆਂ ਹਨ। ਮੈਂ ਆਪਣੀ ਜ਼ਿੰਦਗੀ ਹਮੇਸ਼ਾ ਸਿੱਖੀ ਆਸ਼ੇ ਤੇ ਮਰਿਆਦਾ ਅਨੁਸਾਰ ਬਤੀਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਬੇਨਤੀ ਹੈ ਕਿ ਮੈਂ ਜ਼ਿੰਦਗੀ ਵਿੱਚ ਧਾਰਮਿਕ ਤੌਰ ਤੇ ਜਾਂ ਕੌਮੀ ਸਨਮਾਨ ਨੂੰ ਠੇਸ ਪਹੁੰਚਾਉਣ ਵਾਲੀ ਕਦੇ ਕੋਈ ਅਵਗਿਆ ਨਹੀਂ ਕੀਤੀ। ਅਕਾਲ ਪੁਰਖ ਵਾਹਿਗੁਰੂ ਜੀ ਵੀ ਸਾਰੀ ਸੱਚਾਈ ਆਪ ਜਾਣਦੇ ਹਨ। ਫਿਰ ਵੀ ਮੈਂ ਇੱਕ ਭੁੱਲਣਹਾਰ ਸਿੱਖ ਹੋਣ ਦੇ ਨਾਤੇ ਜਾਣੇ ਅਣਜਾਣੇ ਵਿੱਚ ਹੋਈ ਹਰੇਕ ਗਲਤੀ ਦੀ ਗੁਰੂ ਪੰਥ ਤੋਂ ਮਾਫੀ ਮੰਗਦਾ ਹਾਂ। ਮਤਲਬ ਉਹਨਾਂ ਨੇ ਜਾਣੇ ਅਣਜਾਣੇ ਦੇ ਵਿੱਚ ਜੇ ਕੋਈ ਗਲਤੀ ਹੋਈ ਹੈ ਉਹਦੀ ਮਾਫੀ ਫਿਰ ਮੰਗੀ ਹੈ। ਮੈਂ ਇਹ ਵੀ ਵਿਸ਼ਵਾਸ ਦਿਵਾਉਂਦਾ ਹਾਂ ਕਿ ਭਵਿੱਖ ਵਿੱਚ ਮਰਿਆਦਾ, ਗੁਰਮਤਿ ਤੇ ਸਿਧਾਂਤਾਂ ਦੀ ਉਲੰਘਣਾ ਦੀ ਮੇਰੇ ਵੱਲੋਂ ਕੋਈ ਸ਼ਿਕਾਇਤ ਨਹੀਂ ਮਿਲੇਗੀ। ਕਹਿੰਦੇ ਮੈਂ ਵਿਸ਼ਵਾਸ ਦਿਵਾਉਣਾ ਕਿ ਭਵਿੱਖ 'ਚ ਮਰਿਆਦਾ, ਗੁਰਮਤਿ ਤੇ ਸਿਧਾਂਤ ਦੀ ਉਲੰਘਣਾ ਦੀ ਮੇਰੇ ਵੱਲੋਂ ਕੋਈ ਸ਼ਿਕਾਇਤ ਨਹੀਂ ਮਿਲੇਗੀ। ਸਨਿਮਰ ਬੇਨਤੀ ਹੈ ਕਿ ਮੇਰੇ ਬਾਰੇ 15 ਅਕਤੂਬਰ 24 ਨੂੰ ਦਿੱਤੇ ਗਏ ਆਦੇਸ਼ ਨੂੰ ਗੁਰਮਤਿ ਦੀ ਕਸਵੱਟੀ ਤੇ ਪਰਖਦਿਆਂ ਹੋਇਆਂ ਮੁੜ ਵਿਚਾਰਿਆ ਜਾਵੇ। ਮੈਂ ਇੱਕ ਰੂਹ ਤੋਂ akali ਸਿੱਖ ਹਾਂ। ਮੇਰੇ ਕੋਲ akali dal ਖੋਹਣ ਨਾਲ ਮੇਰੇ ਕੋਲੋਂ akali dal ਖੋਹਣ ਨਾਲ ਮੇਰੀ ਰੂਹ ਬਹੁਤ ਪੀੜਾ ਵਿੱਚੋਂ ਗੁਜ਼ਰ ਰਹੀ ਹੈ। ਜੋ ਆਪ ਜੀ ਜ਼ਰੂਰੀ ਸਮਝੋ ਤਾਂ ਮੈਂ ਆਪ ਜੀ ਅੱਗੇ ਆਪਣਾ ਪੱਖ ਵਿਸਥਾਰ ਨਾਲ ਰੱਖਣ ਲਈ ਵੀ ਹਾਜ਼ਰ ਹਾਂ। ਸਿਨਿਮਰ ਬੇਨਤੀ ਹੈ ਕਿ ਮੇਰੀ ਅਪੀਲ ਮਨਜ਼ੂਰ ਕਰਕੇ ਮੇਰੇ ਵਰਗੇ ਇੱਕ ਨਿਮਾਣੇ ਸਿੱਖ ਨੂੰ ਕਿਰਤਾਰਥ ਕੀਤਾ ਜਾਵੇ। ਆਪ ਜੀ ਦਾ ਰੋਮ ਰੋਮ ਤੋਂ ਧੰਨਵਾਦੀ ਹੋਵਾਂਗਾ। ਗੁਰੂ ਪੰਥ ਦਾ ਦਾਸ ਵਿਰਸਾ ਸਿੰਘ ਵਲਟੋਹਾ, ਸਾਬਕਾ ਵਿਧਾਇਕ। ਹੁਣ ਜਿਹੜੀ ਚਿੱਠੀ ਸੋਸ਼ਲ ਮੀਡੀਆ ਤੇ ਵਿਰਸਾ ਸਿੰਘ ਵਲਟੋਹਾ ਜੀ ਨੇ ਪਾਈ ਹੈ, ਉਹਦੇ ਤੇ ਉਹਨਾਂ ਦੇ ਦਸਤਖਤ ਨਹੀਂ ਹੈ। ਸੋ ਬੇਨਤੀ ਹੈ ਕਿ ਦਸਤਖਤ ਕਰਕੇ ਹੀ ਵਿਰਸਾ ਸਿੰਘ ਵਲਟੋਹਾ ਜੀ ਚਿੱਠੀ ਪਾਇਆ ਕਰੋ। ਸੋ ਅਸੀਂ ਇਹ ਕਹਿ ਦਿੰਦੇ ਆ ਵੀ ਇਸ ਚਿੱਠੀ ਤੇ ਦਸਤਖਤ ਨਹੀਂ ਨੇ, ਤਾਂ ਕਿ ਜੇ ਵਿਰਸਾ ਸਿੰਘ
ਹੁਣ ਡੱਲਾ ਸਾਹਿਬ, ਸਵਾਲ ਇੱਥੇ ਇਹ ਹੈ ਬਈ ਲੰਘੇ ਦਿਨਾਂ ਦੇ ਵਿੱਚ ਜਦੋਂ kuldeep singh gadgaj ਹੋਣਾਂ ਨੇ ਅਕਾਲ ਤਖ਼ਤ ਸਾਹਿਬ ਤੇ 5-6 ਮਤੇ ਜਿਹੜੇ ਆ ਉਹ ਪਾਸ ਕੀਤੇ, ਜਿਨ੍ਹਾਂ ਚੋਂ ਰਣਜੀਤ ਸਿੰਘ ਗੌਰੇ ਮਸਕੀਨ ਵਾਲਾ ਵਿਸ਼ਾ ਜਿਹੜਾ ਉਹ ਬਹੁਤ ਵੱਡਾ ਹੋ ਗਿਆ, ਝਗੜਾ ਵੀ ਹੋਇਆ, ਜਥੇਦਾਰ ਸਾਹਿਬਾਨਾਂ ਦੇ ਖਿਲਾਫ ਆਦੇਸ਼ ਦਿੰਦੇ ਦਿਖਾਈ ਦਿੱਤੇ। ਹੁਣ ਸਵਾਲ ਡੱਲਾ ਸਾਹਿਬ ਇਹ ਹੈ ਵੀ ਇਹ ਸਾਰੇ ਮਾਮਲੇ ਦੇ ਵਿੱਚ ਜਥੇਦਾਰ kuldeep singh gadgaj ਹੋਣਾਂ ਤੇ ਪ੍ਰੈਸ਼ਰ ਹੋਊਗਾ ਕੋਈ ਜੀ? ਅੰਡਰ ਪ੍ਰੈਸ਼ਰ ਹੋਣਗੇ ਵੀ ਇੱਕ ਪਾਸੇ ਤਾਂ ਜਥੇਦਾਰ ਸਾਹਿਬਾਨ ਜਿਹੜਾ ਜਿਨ੍ਹਾਂ ਨੇ ਫੈਸਲਾ ਲਿਆ, ਉਹਨਾਂ ਨੇ ਇਹਨਾਂ ਨੂੰ ਬਾਹਰ ਦਾ ਰਸਤਾ ਦਿਖਾਇਆ ਸੀ ਵੀ 10 ਸਾਲ ਵਾਸਤੇ ਪਾਰਟੀ ਚੋਂ ਇਹਨਾਂ ਨੂੰ ਜਿਹੜਾ ਵਾ ਉਹ ਬਾਹਰ ਦਾ ਰਸਤਾ ਦਿਖਾਓ।
ਦੇਖੋ ਸੰਦੀਪ ਜੀ, ਉਹਨਾਂ ਦਿਨਾਂ ਦੇ ਵਿੱਚ ਵਿਰਸਾ ਸਿੰਘ ਵਲਟੋਹਾ ਉਹਨਾਂ ਨੇ ਇਹਨਾਂ ਇਲਜ਼ਾਮਾਂ ਨੂੰ ਨਕਾਰਤਾ ਸੀ ਕਿ ਉਹਨਾਂ ਵੱਲੋਂ ਕੋਈ ਕਲਿੱਪ ਜਾਰੀ ਕੀਤੇ ਗਏ ਨੇ। ਵਿਰਸਾ ਸਿੰਘ ਵਲਟੋਹਾ ਉਹਨਾਂ ਦਾ ਕਹਿਣਾ ਸੀ ਕਿ ਉਹਨਾਂ ਨੇ ਸਿਰਫ ਇਹ ਸ਼ੇਅਰ ਕੀਤੇ ਨੇ ਕਿਉਂਕਿ ਇਹ ਗਰੁੱਪਾਂ 'ਚ ਘੁੰਮ ਰਹੇ ਸੀ ਕਿਤੇ। ਸੋ ਇੱਕ ਤਰੀਕੇ ਨਾਲ ਵਿਰਸਾ ਸਿੰਘ ਵਲਟੋਹਾ ਉਹਨਾਂ ਦਿਨਾਂ 'ਚ ਇਹਨਾਂ ਇਲਜ਼ਾਮਾਂ ਨੂੰ ਮੁੱਢੋਂ ਰੱਦ ਕਰਦੇ ਰਹੇ ਨੇ ਕਿ ਉਹਨਾਂ ਦੀ giani ਰਘਬੀਰ singh ਉਹਨਾਂ ਨਾਲ ਕੋਈ ਮਤਭੇਦ ਨੇ ਜਾਂ giani harpreet singh ਨਾਲ ਸੰਬੰਧਿਤ ਜਿਹੜੇ ਛੋਟੇ-ਛੋਟੇ ਕਲਿੱਪ ਨੇ ਉਹ ਉਹਨਾਂ ਵੱਲੋਂ ਜਾਰੀ ਕੀਤੇ ਗਏ ਨੇ। ਪਰ ਉਦੋਂ ਕੋਈ ਜਾਂਚ ਵੀ ਨਹੀਂ ਕਰਾਈ ਗਈ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਸਕੱਤਰੇਤ ਵੱਲੋਂ ਕਿ ਆਖਰ ਉਹ ਕਲਿੱਪ ਵਾਇਰਲ ਕਿਹਨੇ ਕੀਤੇ। ਉਦੋਂ ਉਹ ਮਾਮਲਾ ਹੌਲੀ-ਹੌਲੀ ਮੱਠਾ ਪੈ ਗਿਆ ਸੀ। ਪਰ ਜਿਹੜੀ ਗੱਲ giani kuldeep singh gadgaj ਉਹਨਾਂ ਦੇ ਅੱਗੇ ਆ, ਹੁਣ ਸਵਾਲ ਇਹ ਹੈ ਵੀ ਕੀ giani kuldeep singh gadgaj ਵਿਰਸਾ ਸਿੰਘ ਵਲਟੋਹਾ ਉਹਨਾਂ ਦਾ ਮਾਮਲਾ ਵਿਚਾਰਨਗੇ? ਕਿਉਂਕਿ ਇਹ ਵੀ ਕਹਿੰਦੇ ਨੇ ਵਿਰਸਾ ਸਿੰਘ ਵਲਟੋਹਾ ਕਿ ਮੈਂ ਨਿੱਜੀ ਤੌਰ ਤੇ ਵੀ ਪੇਸ਼ ਹੋ ਕੇ ਆਪਣੀ ਗੱਲ ਰੱਖ ਸਕਦਾ। ਕੀ ਉਹ
ਬਿਲਕੁਲ, ਆਪਾਂ ਦੇਖਿਆ ਉਹਨਾਂ ਨੇ ਆਪਣਾ ਪੱਖ ਰੱਖਿਆ, ਜਿਹੜੇ ਰਣਜੀਤ ਸਿੰਘ ਢੱਡਰੀਆਂ ਵਾਲੇ ਸੀ ਉਹਨਾਂ ਨੂੰ ਸੱਦਿਆ ਗਿਆ ਵੀ ਤੁਸੀਂ ਆਪਣਾ ਪੱਖ ਰੱਖੋ। ਇਸੇ ਤਰ੍ਹਾਂ ਕੀ ਪਤਾ ਇਹਨਾਂ ਨੂੰ ਵੀ ਬੁਲਾ ਲਿਆ ਜਾਵੇ।
ਦੇਖੋ, ਸਵਾਲ ਇਹ ਹੈ ਕਿ ਵਿਰਸਾ ਸਿੰਘ ਵਲਟੋਹਾ ਨੂੰ ਉਦੋਂ shiromani akali dal ਨੇ 10 ਸਾਲ ਲਈ ਕੱਢਿਆ ਨਹੀਂ ਸੀ। ਮੇਰੀ ਜਾਣਕਾਰੀ ਮੁਤਾਬਕ ਕੋਈ ਪ੍ਰੈਸ ਨੋਟ ਸਾਰਵਜਨਿਕ ਤੌਰ ਤੇ ਆਇਆ ਨਹੀਂ। ਵਿਰਸਾ ਸਿੰਘ ਵਲਟੋਹਾ ਪਹਿਲਾਂ ਹੀ ਅਸਤੀਫਾ ਦੇ ਗਏ ਸੀ। ਹੁਣ ਕੀ giani kuldeep singh gadgaj ਆਉਂਦੇ ਦਿਨਾਂ ਦੇ ਵਿੱਚ ਵਿਰਸਾ ਸਿੰਘ ਵਲਟੋਹਾ ਦਾ ਮਸਲਾ ਵਿਚਾਰਨਗੇ? ਹੁਣ ਇੱਕ ਸਵਾਲ ਬਹੁਤ ਵੱਡਾ ਖੜਾ ਹੁੰਦਾ ਸੰਦੀਪ ਜੀ। ਸਵਾਲ ਇਹ ਹੈ ਕਿ sukhbir singh badal ਪਿਛਲੇ ਦਿਨਾਂ ਦੇ ਵਿੱਚ ਲਗਾਤਾਰ ਇਹ ਬਿਆਨ ਦੇ ਰਹੇ ਨੇ ਵਿਸਾਖੀ ਵਾਲੇ ਦਿਨ ਵੀ ਉਹਨਾਂ ਨੇ ਬਿਆਨ ਦਿੱਤਾ ਕਿ ਤਖਤ ਸਾਹਿਬਾਨਾਂ ਤੇ ਕਬਜ਼ਾ ਹੋ ਗਿਆ ਸੀ, ਸੈਂਟਰ ਦਾ ਕਹਿ ਲਓ, ਏਜੰਸੀਆਂ ਦਾ ਕਹਿ ਲਓ, ਦਿੱਲੀ ਦਾ ਕਹਿ ਲਓ, ਉਹ ਮਿਲੇ ਜੁਲੇ ਜਿਹੇ ਬਿਆਨ ਦਿੰਦੇ ਨੇ ਕਿ ਤਖਤ ਸਾਹਿਬਾਨਾਂ ਤੇ ਕਬਜ਼ੇ ਹੋ ਗਏ ਸੀ। ਔਰ ਵਿਸਾਖੀ ਵਾਲੇ ਦਿਨ ਉਹ ਅੰਤਰਿਮ ਕਮੇਟੀ ਦਾ ਧੰਨਵਾਦ ਕਰਦੇ ਨੇ, ਐਸਜੀਪੀਸੀ ਦੀ ਅੰਤਰਿਮ ਕਮੇਟੀ ਦਾ ਉਹ ਧੰਨਵਾਦ ਕਰਦੇ ਨੇ ਕਿ ਤੁਸੀਂ ਤਖਤ ਸਾਹਿਬਾਨਾਂ ਤੋਂ ਕਬਜ਼ਾ ਛੁਡਵਾਇਆ। ਔਰ sukhbir badal ਇਹ ਵੀ ਕਹਿੰਦੇ ਨੇ ਬਾਅਦ ਦੇ ਵਿੱਚ ਇੱਕ ਦਿਨ ਜਦੋਂ ਉਹ ਕਹਿ ਰਹੇ ਸੀ ਕਿ akali dal ਆਰਾਮ ਕਰ ਰਿਹਾ ਸੀ, ਸਾਰੀ ਸਜ਼ਾ ਭੁਗਤਣ ਤੋਂ ਬਾਅਦ, ਸਾਰਾ ਕੁਝ ਝੋਲੀ ਪਾਉਣ ਤੋਂ ਬਾਅਦ, ਮੇਰੇ ਖਿਆਲ ਫਰੀਦਕੋਟ ਵਾਲੇ ਪਾਸੇ ਕਿਤੇ ਬੋਲੇ ਸੀ sukhbir badal ਕਿ ਸਾਡੇ ਖਿਲਾਫ ਸਾਜ਼ਿਸ਼ਾਂ ਰਚੀਆਂ ਗਈਆਂ, ਅਸੀਂ ਸਭ ਕੁਝ ਝੋਲੀ ਪਵਾਇਆ। ਤੇ ਕੀ sukhbir badal ਵਿਰਸਾ ਸਿੰਘ ਵਲਟੋਹਾ ਨੂੰ ਨੈਤਿਕ ਤੌਰ ਤੇ ਸਮਰਥਨ ਦਿੰਦੇ ਨੇ? ਕਿ sukhbir badal ਵੀ ਇਹ ਮੰਨਦੇ ਹੋਣਗੇ ਕਿ ਵਿਰਸਾ ਸਿੰਘ ਵਲਟੋਹਾ ਦੇ ਨਾਲ ਜੋ ਕੁਝ ਹੋਇਆ ਉਹ ਵੀ ਕਿਸੇ ਸਾਜ਼ਿਸ਼ ਦਾ ਹਿੱਸਾ ਸੀ? ਸਵਾਲ ਇਹ ਵੱਡਾ ਹੈ। ਹਾਲਾਂਕਿ sukhbir badal ਨੇ ਬੋਲਿਆ ਨਹੀਂ ਖੁੱਲ੍ਹ ਕੇ ਵਿਰਸਾ ਸਿੰਘ ਵਲਟੋਹਾ ਬਾਰੇ, ਪਰ ਵਿਰਸਾ ਸਿੰਘ ਵਲਟੋਹਾ sukhbir badal ਦੇ ਵੀ ਬਹੁਤ ਨੇੜੇ ਮੰਨੇ ਜਾਂਦੇ ਨੇ, ਇਹ ਗੱਲਾਂ ਸਾਨੂੰ ਪਤਾ ਹੈ।
ਪਰ ਜਥੇਦਾਰ
ਪਰ ਹੁਣ giani kuldeep singh gadgaj ਹੋਣਾਂ ਤੇ ਕੀ ਕਿਸੇ ਤਰ੍ਹਾਂ ਦਾ ਉਹਨਾਂ ਨੂੰ ਕਿਸੇ ਹੋਰ ਪਾਸਿਓਂ ਬੇਨਤੀ ਤਾਂ ਨਹੀਂ ਗਈ? ਕੀ shiromani Gurdwara ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਉਹ ਤਾਂ ਨਹੀਂ ਕੋਈ ਆਉਂਦੇ ਦਿਨਾਂ 'ਚ ਕੋਈ ਮਤਾ ਪਾ ਕੇ ਭੇਜੇਗੀ giani kuldeep singh gadgaj ਨੂੰ ਕਿ ਜੀ ਵਿਰਸਾ ਸਿੰਘ ਵਲਟੋਹਾ ਦਾ ਮਾਮਲਾ ਤੁਸੀਂ ਵਿਚਾਰੋ? ਕਿਉਂਕਿ ਜਦੋਂ ਅੰਤਰਿਮ ਕਮੇਟੀ ਨੇ ਜਥੇਦਾਰ ਸਾਹਿਬਾਨਾਂ ਨੂੰ ਹਟਾਇਆ ਤੇ ਵੱਖ-ਵੱਖ ਤਰ੍ਹਾਂ ਦੇ ਕਾਰਨ ਦੱਸੇ ਗਏ, ਵੱਖ-ਵੱਖ ਤਰ੍ਹਾਂ ਦੇ। ਔਰ sukhbir badal ਦੇ ਜਿਹੜੇ ਇਲਜ਼ਾਮ ਨੇ ਕਿ ਵਿਸਾਖੀ ਵਾਲੇ ਦਿਨ ਉਹ ਤਾਂ giani harpreet singh ਦਾ ਨਾਮ ਲੈ ਕੇ ਬੋਲਦੇ ਸੀ, ਇਹਦਾ ਮਤਲਬ ਇਹ ਹੈ ਕਿ ਅਗਰ giani kuldeep singh gadgaj ਸਿੱਧੇ ਤੌਰ ਤੇ ਵਿਰਸਾ ਸਿੰਘ ਵਲਟੋਹਾ ਦੇ ਮਾਮਲੇ ਨੂੰ ਵਿਚਾਰਦੇ ਨੇ ਤੇ ਅਗਰ ਉਹਨਾਂ ਨੂੰ ਦੁਬਾਰਾ ਪੱਖ ਪੇਸ਼ ਕਰਨ ਲਈ ਬੁਲਾਉਂਦੇ ਨੇ ਤੇ ਅਗਰ ਦੁਬਾਰਾ ਇਹ ਹੁਕਮ ਦੇ ਦਿੰਦੇ ਨੇ, ਜਿਵੇਂ ਉਹਨਾਂ ਨੇ ਭੰਡਰੀ ਵਾਲੇ ਦੇ ਮਾਮਲੇ 'ਚ ਕੀਤਾ, ਜਿਵੇਂ ਉਹਨਾਂ ਨੇ ਰਣਜੀਤ ਸਿੰਘ ਗੌਹਰ ਉਹਨਾਂ ਦੇ ਮਾਮਲੇ 'ਚ ਕੀਤਾ, ਹੋ ਸਕਦਾ giani kuldeep singh gadgaj, ਕਿਉਂਕਿ ਅੱਜ ਕੱਲ੍ਹ ਪਿਛਲੇ ਸਮਿਆਂ ਦੇ ਵਿੱਚ ਉਹ ਲਗਾਤਾਰ ਇਹਨਾਂ ਕੋਸ਼ਿਸ਼ਾਂ ਦੇ ਵਿੱਚ ਨੇ ਕਿ ਅਸੀਂ panthak ਏਕਤਾ ਕਰੀਏ, ਜਿਹੜੇ ਪੁਰਾਣੇ ਵਿਗੜੇ ਹੋਏ ਮਸਲੇ ਨੇ ਅਸੀਂ ਉਹਨਾਂ ਨੂੰ ਖਤਮ ਕਰੀਏ। ਅਗਰ ਕੋਈ ਗੁਰੂ ਘਰ ਆ ਕੇ ਮਾਫੀ ਮੰਗਦਾ ਹੈ ਤੇ ਅਸੀਂ ਉਹਦਾ ਵਿਚਾਰ ਸੁਣ ਕੇ ਅਗਰ ਉਹ ਮਾਫੀ ਯੋਗ ਹੈ ਤੇ ਮਾਫੀ ਦਈਏ। ਇਹ ਗੱਲਾਂ kuldeep singh gadgaj ਦੇ ਬਿਆਨਾਂ ਤੋਂ ਸਾਨੂੰ ਸਾਫ਼ ਝਲਕਦੀਆਂ ਨੇ। ਹੁਣ ਅਗਰ ਵਿਰਸਾ ਸਿੰਘ ਵਲਟੋਹਾ ਦੀ ਅਰਜ਼ੀ ਸਵੀਕਾਰ ਕਰ ਲਈ ਜਾਂਦੀ ਹੈ, ਮੁੜ ਵਿਚਾਰ ਕਰ ਲਿਆ ਜਾਂਦਾ ਹੈ ਤੇ ਵਿਰਸਾ ਸਿੰਘ ਵਲਟੋਹਾ ਦੇ ਖਿਲਾਫ ਜਿਹੜਾ 15 ਅਕਤੂਬਰ 2024 ਨੂੰ ਜਿਹੜਾ ਉਹਨਾਂ ਦੇ ਖਿਲਾਫ ਆਦੇਸ਼ ਦਿੱਤਾ ਗਿਆ ਸੀ, ਅਗਰ ਉਹ ਵਾਪਸ ਲੈ ਲਿਆ ਜਾਂਦਾ ਹੈ ਸੰਦੀਪ ਜੀ, ਫਿਰ ਇਹ ਇੱਕ ਬਹੁਤ ਜੀ, ਇਹ ਇੱਕ ਬਹੁਤ ਵੱਡੀ ਪੋਲੀਟੀਕਲ ਡਿਵੈਲਪਮੈਂਟ ਹੋਏਗੀ ਫਿਰ।
ਡੱਲਾ ਸਾਹਿਬ, ਸੁੱਚਾ ਸਿੰਘ ਲੰਗਾਹ ਦੇ ਮਾਮਲੇ ਦੇ ਵਿੱਚ 2.5 ਸਾਲ ਲੱਗੇ ਸੀ।
ਨਹੀਂ, ਹਾਂ, ਸੁੱਚਾ ਸਿੰਘ ਲੰਗਾਹ ਉਹਨਾਂ ਦੇ ਮਾਮਲੇ 'ਚ ਵਾਹਵਾ ਸਮਾਂ ਲੱਗਿਆ, ਇਹ ਗੱਲ ਸਾਡੇ ਸਾਹਮਣੇ ਹੈ। ਪਰ ਵਿਰਸਾ ਸਿੰਘ ਵਲਟੋਹਾ, ਹੁਣ giani kuldeep singh gadgaj ਕਿੰਨਾ ਸਮਾਂ ਲਾਉਣਗੇ ਅਸੀਂ ਇਹ ਨਹੀਂ ਕਹਿ ਸਕਦੇ। ਅਗਰ ਪਹਿਲਾਂ 2.5 ਸਾਲ ਲੱਗੇ ਤੇ 1.5-2 ਸਾਲ ਵਿਰਸਾ ਸਿੰਘ ਵਲਟੋਹਾ ਨੂੰ ਵੀ ਲਾ ਦੇਣਗੇ, ਇਹ ਮੈਨੂੰ ਸੰਭਵ ਨਹੀਂ ਲੱਗਦਾ। ਅਗਰ giani kuldeep singh gadgaj ਨੇ ਇਹ ਮਨ ਬਣਾਇਆ ਕਿ ਅਸੀਂ ਦੁਬਾਰਾ ਸੁਣਨਾ ਵਿਰਸਾ ਸਿੰਘ ਵਲਟੋਹਾ ਨੂੰ, ਤੇ ਫਿਰ ਇਹ ਮੰਨਿਆ ਜਾ ਸਕਦਾ ਕਿ ਵਿਰਸਾ ਸਿੰਘ ਵਲਟੋਹਾ ਤੋਂ ਪਾਬੰਦੀ ਹਟਾਉਣ ਦਾ ਹੁਕਮ ਉਹ ਕਰ ਸਕਦੇ ਨੇ shiromani akali dal ਨੂੰ। ਪਰ ਇਹ ਵੱਡਾ ਵਿਸ਼ਾ ਹੈ, ਇਹਦੇ ਤੇ ਕਈ ਤਰ੍ਹਾਂ ਦੇ ਸਵਾਲ ਖੜੇ ਹੋਣ ਵੀ ਲੱਗੇ ਹੋਣਗੇ ਔਰ ਹੋਣਗੇ ਵੀ ਕਿ ਅਜਿਹਾ ਅਚਾਨਕ ਕਿਉਂ ਹੋ ਰਿਹਾ ਹੈ। ਔਰ ਇਹਦੇ ਨਾਲ ਇੱਕ ਗੱਲ ਹੋਰ ਦੇਖਣ ਵਾਲੀ ਹੋਏਗੀ ਕਿ ਵਿਰਸਾ ਸਿੰਘ ਵਲਟੋਹਾ ਉਹਨਾਂ ਨੇ ਜਦੋਂ ਪੰਜ singh ਸਾਹਿਬਾਨਾਂ ਨੇ ਫੈਸਲਾ ਸੁਣਾਇਆ ਸੀ, ਵਿਰਸਾ ਸਿੰਘ ਵਲਟੋਹਾ ਉਹਨਾਂ ਨੇ ਉਹਨਾਂ ਅੱਗੇ ਕੋਈ ਅਪੀਲ ਨਹੀਂ ਸੀ ਕੀਤੀ ਦੁਬਾਰਾ। ਜਦੋਂ giani ਰਘਬੀਰ singh ਸੀ, giani harpreet singh ਸੀ ਔਰ giani ਸੁਲਤਾਨ singh ਸੀ, ਤਖਤ ਸਾਹਿਬਾਨਾਂ ਦੇ ਜਥੇਦਾਰ ਸੀ, ਉਸ ਵੇਲੇ ਵਿਰਸਾ ਸਿੰਘ ਵਲਟੋਹਾ ਹੋਣੀ ਕੋਈ ਅਪੀਲ ਲੈ ਕੇ ਦੁਬਾਰਾ ਹਾਜ਼ਰ ਨਹੀਂ ਸੀ ਹੋਏ। ਮੈਨੂੰ ਇਹ ਲੱਗਦਾ ਵਿਰਸਾ ਸਿੰਘ ਵਲਟੋਹਾ ਅਗਰ ਹੁਣ ਵੀ ਵਿਰਸਾ ਸਿੰਘ ਵਲਟੋਹਾ ਹੋਣੀ, ਕਿਉਂਕਿ ਸਜ਼ਾ ਤਾਂ ਲਾਈ ਸੀ giani ਰਘਬੀਰ singh ਉਹਨਾਂ ਨੇ, harpreet singh ਉਹਨਾਂ ਨੇ, giani ਸੁਲਤਾਨ singh ਉਹਨਾਂ ਨੇ, ਔਰ giani harpreet singh ਬਾਰੇ ਵਿਰਸਾ ਸਿੰਘ ਵਲਟੋਹਾ ਨੇ ਵੀ ਕਾਫੀ ਟਿੱਪਣੀਆਂ ਪਿਛਲੇ ਸਮਿਆਂ 'ਚ ਕੀਤੀਆਂ ਸੀ। ਅਗਰ ਵਿਰਸਾ ਸਿੰਘ ਵਲਟੋਹਾ ਸਾਬਕਾ ਜਥੇਦਾਰਾਂ ਦੇ ਨਾਮ ਵੀ ਕੋਈ ਸਾਰਵਜਨਿਕ ਚਿੱਠੀ ਜਾਰੀ ਕਰ ਦੇਣ ਜਾਂ ਉਹਨਾਂ ਨੂੰ ਮਿਲ ਕੇ ਅਗਰ ਵਿਰਸਾ ਸਿੰਘ ਵਲਟੋਹਾ, ਕਿਉਂਕਿ ਉਹ ਸਾਬਕਾ ਜਥੇਦਾਰ ਨੇ, ਬੜੀਆਂ ਸਨਮਾਨਿਤ ਹਸਤੀਆਂ ਨੇ, ਵਿਰਸਾ ਸਿੰਘ ਵਲਟੋਹਾ ਅਗਰ ਚਾਹਣ ਉਹਨਾਂ ਨੂੰ ਵੀ ਮਿਲ ਕੇ ਉਹਨਾਂ ਨੂੰ ਵੀ ਦਰਖਾਸਤ ਬੇਨਤੀ ਉਹ ਕਰ ਸਕਦੇ ਨੇ। ਪਰ ਚਲੋ ਇਹ ਉਹਨਾਂ ਦਾ।
ਤੇ ਡੱਲਾ ਸਾਹਿਬ, ਕਿਵੇਂ ਦੇਖਦੇ ਹੋ kuldeep singh gadgaj ਇਸ ਵਕਤ panthak ਏਕਤਾ ਮੁਹਿੰਮ ਜਿਹੜੀ ਚਲਾਈ ਹੈ ਵੀ ਸਾਰਾ ਪੰਥ ਇਕੱਠਾ ਹੋਣਾ ਚਾਹੀਦਾ, ਠੀਕ ਹੈ, ਤੇ ਧਿਆਨ ਸਿੰਘ ਮੰਡ ਹੋਣਾ ਨੂੰ ਮਿਲਦੇ ਆ, ਇਹ ਆਉਣ ਵਾਲੀਆਂ ਐਸਜੀਪੀਸੀ ਚੋਣਾਂ ਦੇ ਮੱਦੇਨਜ਼ਰ ਹੈ ਜਾਂ 18 ਜੂਨ ਨੂੰ ਭਰਤੀ ਵੀ ਮੁਕੰਮਲ ਹੋ ਜਾਣੀ ਹੈ ਜੀ?
ਦੇਖੋ, ਦੋਨੇ ਗੱਲਾਂ ਨੇ। ਇੱਕ ਤਾਂ giani kuldeep singh gadgaj Firozpur ਗਏ ਧਿਆਨ ਸਿੰਘ ਮੰਡ ਉਹਨਾਂ ਦਾ ਪਤਾ ਲੈਣ, ਜਿਹੜੇ ਮੁਤਵਾਜ਼ੀ ਜਥੇਦਾਰ ਨੇ। ਹੁਣ ਸਵਾਲ ਇਹ ਹੈ ਕਿ ਕਿਸੇ ਸਮੇਂ sukhbir singh badal ਹੋਣੀ ਵੀ ਧਿਆਨ ਸਿੰਘ ਮੰਡ ਉਹਨਾਂ ਦਾ ਖੁੱਲ੍ਹਾ ਵਿਰੋਧ ਕਰਦੇ ਰਹੇ ਨੇ। ਕੀ sukhbir singh badal ਮੌਜੂਦਾ ਸਮਿਆਂ ਦੇ ਵਿੱਚ ਬਤੌਰ akali dal ਪ੍ਰਧਾਨ ਧਿਆਨ ਸਿੰਘ ਮੰਡ ਉਹਨਾਂ ਦੇ ਪ੍ਰਤੀ ਆਪਣੇ ਸੁਰ ਨਰਮ ਕਰਨਗੇ? ਇੱਕ ਇਹ ਵਿਸ਼ਾ ਹੈ। ਦੂਜਾ ਵਿਸ਼ਾ, giani kuldeep singh gadgaj panthak ਏਕਤਾ 'ਚ ਰੁੱਝੇ ਹੋਏ ਨੇ। ਉਹ ਕੱਲ੍ਹ ਵੀ ਜਦੋਂ ਗਏ ਮੁਲਾਕਾਤ ਕਰਨ ਧਿਆਨ ਸਿੰਘ ਮੰਡ ਉਹਨਾਂ ਦੇ ਘਰੇ, ਤੇ giani kuldeep singh gadgaj ਨੇ ਕਿਹਾ ਵੀ ਅਸੀਂ ਸਾਰੇ ਭਰਾ ਹੀ ਹਾਂ, ਅਸੀਂ ਸਾਰੇ ਸ਼੍ਰੀ ਅਨੰਦਪੁਰ ਸਾਹਿਬ ਦੇ ਵਾਸੀ ਹਾਂ। ਔਰ ਉਹਨਾਂ ਨੇ ਧਿਆਨ ਸਿੰਘ ਮੰਡ ਉਹਨਾਂ ਦੇ ਜਿਹੜੇ ਪਰਿਵਾਰਕ ਮੈਂਬਰਾਂ ਦੀ ਸ਼ਹੀਦੀ ਦਾ ਉਹਦਾ ਵੀ ਸਨਮਾਨ ਕੀਤਾ ਵੀ ਅਸੀਂ ਇੱਜ਼ਤ ਕਰਦੇ ਹਾਂ। ਹੁਣ ਸਵਾਲ ਇਹ ਹੈ ਕਿ shiromani akali dal ਦੇ ਪ੍ਰਧਾਨ sukhbir singh badal ਜਾਂ shiromani akali dal ਦੇ ਪੁਰਾਣੇ ਸਮਿਆਂ ਦੇ ਵਿੱਚ ਸਾਰੇ ਧਿਆਨ singh ਮੰਡ ਹੋਣੀ ਵਿਰੋਧੀ ਰਹੇ ਨੇ, ਕੀ ਹੁਣ ਅਜਿਹੇ ਮੌਕੇ 'ਚ sukhbir singh badal ਦਾ ਨਜ਼ਰੀਆ ਉਹਨਾਂ ਪ੍ਰਤੀ ਨਰਮ ਹੋਊਗਾ ਜਾਂ giani kuldeep singh gadgaj ਵਿੱਚ ਪੈ ਕੇ ਕਿਸੇ ਤਰ੍ਹਾਂ ਦੀ ਆਪਸੀ ਏਕਤਾ ਦੀ ਗੱਲ ਤੋਰਨਗੇ? ਕੀ giani kuldeep singh gadgaj ਦੇ ਮਨ ਦਾ ਇਹ ਵਿਚਾਰ ਹੈ ਜਾਂ kuldeep singh gadgaj ਨੂੰ ਵੀ ਇਹ ਬੇਨਤੀ ਲਾਈ ਗਈ ਹੈ ਵੀ ਤੁਸੀਂ ਵਿੱਚ ਪੈ ਕੇ ਕੰਮ ਕਰਾਓ? ਇਹ ਵੀ ਗੱਲ ਸੰਭਵ ਹੋ ਸਕਦੀ ਹੈ ਵੀ kuldeep singh gadgaj ਜਿਹੜੀਆਂ ਇਹ ਕਾਰਵਾਈਆਂ ਪਾ ਰਹੇ ਨੇ, ਢੱਡਰੀਆਂ ਵਾਲੇ ਦੇ ਮਾਮਲੇ ਦੇ ਵਿੱਚ ਉਹਨਾਂ ਨੇ ਬਿਆਨ ਦਿੱਤਾ ਸੀ, ਢੱਡਰੀਆਂ ਵਾਲੇ ਗਏ, ਖਿਮਾ ਜਾਚਨਾ ਕੀਤੀ, ਉਹ ਸਾਰੇ sikh ਪ੍ਰਚਾਰਕ ਜਾਂ ਬੁੱਧੀਜੀਵੀ ਜਿਹੜੇ sukhbir singh badal ਜਾਂ badal ਪਰਿਵਾਰ ਜਾਂ shiromani akali dal ਦੀਆਂ ਨੀਤੀਆਂ ਦੇ ਵਿਰੋਧੀ ਰਹੇ ਨੇ, ਕੀ ਉਹਨਾਂ ਸਾਰਿਆਂ ਨੂੰ ਨਾਲ ਤੋਰਨ ਦੀ panthak ਏਕਤਾ ਦੇ ਨਾਂ ਹੇਠ ਸਾਰਿਆਂ ਦੇ ਨਾਲ ਨਵੇਂ ਸਿਰੇ ਤੋਂ ਦੋਸਤੀ ਸਾਂਝ ਗਠਨ ਦੀਆਂ ਯਤਨ ਨੇ? ਇਹ ਵੀ ਇੱਕ ਗੱਲ ਦੇ ਰੂਪ 'ਚ ਦੇਖਿਆ ਜਾ ਸਕਦਾ ਹੈ। ਹੁਣ giani kuldeep singh gadgaj ਜਿਹੜੇ ਗੱਲ ਕਰ ਰਹੇ ਨੇ panthak ਏਕਤਾ ਦੀ, 18 ਮਾਰਚ ਨੂੰ ਜਦੋਂ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਸ਼੍ਰੀ ਅਕਾਲ ਤਖ਼ਤ ਸਾਹਿਬ ਗਏ, ਅਰਦਾਸ ਬੇਨਤੀ ਕੀਤੀ, ਭਰਤੀ ਸ਼ੁਰੂ ਕੀਤੀ। ਸਾਨੂੰ ਯਾਦ ਹੈ giani kuldeep singh gadgaj ਉਹਨਾਂ ਨੇ ਇੱਕ ਤਰੀਕੇ ਨਾਲ ਉਹਨਾਂ ਨੂੰ ਸੰਮਨ ਕੀਤਾ, ਚਾਹ ਤੇ ਸੱਦਿਆ ਸੀ। ਸਾਰੇ ਲੋਕ ਚਾਹ ਤੇ ਗਏ, ਪੰਜੇ ਮੈਂਬਰ ਗਏ। ਪੰਜੇ ਮੈਂਬਰਾਂ ਦੇ ਨਾਲ giani kuldeep singh gadgaj ਨੇ ਏਕਤਾ ਦੀ ਗੱਲ ਹੀ ਤੋਰੀ ਸੀ। ਹੁਣ giani kuldeep singh gadgaj ਨੂੰ ਮਨਪ੍ਰੀਤ ਇਆਲੀ ਦਾ ਅਸੀਂ ਬਿਆਨ ਸੁਣਿਆ ਸੀ, ਬਾਹਰ ਆਏ ਸੀ ਜਦੋਂ, ਉਹ ਕਹਿੰਦੇ ਬਿਲਕੁਲ ਅਸੀਂ ਏਕਤਾ ਲਈ ਤਿਆਰ ਆ, ਏਕਤਾ 'ਚ ਰੁਕਾਵਟ ਇੱਕੋ ਹੀ ਵਿਅਕਤੀ ਹੈ। ਮਨਪ੍ਰੀਤ ਇਆਲੀ ਦਾ ਇਸ਼ਾਰਾ sukhbir singh badal ਵਾਲੇ ਪਾਸੇ ਸੀ। ਪਰ ਜਦੋਂ ਪ੍ਰਕਾਸ਼ singh badal ਦੀ ਬਰਸੀ ਹੁੰਦੀ ਹੈ ਅਪ੍ਰੈਲ 'ਚ, ਤੇ giani kuldeep singh gadgaj sukhbir badal ਦੀ ਤਾਰੀਫ ਕਰਦੇ ਨੇ। ਬੀਬੀ ਹਰਸਿਮਰਤ ਕੌਰ badal ਨੂੰ ਉਹ ਆਪਣੀ ਭੈਣ ਦੱਸਦੇ ਨੇ ਵੀ ਮੈਂ ਵੀ ਮਾਝੇ ਤੋਂ ਆਉਣਾ, ਇਹ ਵੀ ਮਾਝੇ ਤੋਂ ਆਉਂਦੇ ਨੇ। ਗੱਲ ਸਮਝ ਆਉਂਦੀ ਹੈ। ਪਰ ਕੀ giani kuldeep singh gadgaj ਨੇ ਪੰਜ ਮੈਂਬਰੀ ਕਮੇਟੀ ਨਾਲ ਜਿਹੜੀ ਮੀਟਿੰਗ ਕੀਤੀ ਸੀ, ਉਸ ਤੋਂ ਬਾਅਦ giani kuldeep singh gadgaj ਨੇ sukhbir badal ਨੂੰ ਸਮਝਾਇਆ ਹੋਣਾ ਆਪਸੀ ਏਕਤਾ ਲਈ ਕਿ ਪੰਜ ਮੈਂਬਰ ਨੇ ਜਿਹੜੇ ਉਹ ਤੁਹਾਡੇ ਨਾਲ ਜਿਹੜੀ akali dal ਨਾਲ ਏਕਤਾ 'ਚ ਤੁਹਾਨੂੰ ਰੋੜਾ ਸਮਝਦੇ ਨੇ? ਇਹਦਾ ਮਤਲਬ ਹੈ kuldeep singh gadgaj ਦੇ ਉੱਤੇ ਇਹ ਜ਼ਿੰਮੇਵਾਰੀ ਉਸ ਵੇਲੇ ਬਣਦੀ ਸੀ ਵੀ ਕੀ ਉਹ ਵਿੱਚ ਪਏ, ਕੀ ਉਹਨਾਂ ਨੇ ਕੋਈ ਯਤਨ ਕੀਤੇ ਕਿ sukhbir badal ਔਰ ਪੰਜ ਮੈਂਬਰੀ ਕਮੇਟੀ ਦੇ ਮੈਂਬਰਾਂ 'ਚ ਕੋਈ ਸਾਂਝ ਬਣੇ। ਪਰ ਉਹ ਲੱਗਦਾ ਨਹੀਂ। ਉਹ ਇਸ ਕਰਕੇ ਨਹੀਂ ਲੱਗਦਾ ਸੰਦੀਪ ਜੀ ਕਿ ਜਦੋਂ ਦੁਬਾਰਾ ਪ੍ਰਧਾਨ ਬਣ ਕੇ sukhbir badal ਨੇ ਵਿਸਾਖੀ ਵਾਲੇ ਦਿਨ ਜਥੇਦਾਰ ਸਾਹਿਬਾਨਾਂ ਤੇ ਸਵਾਲ ਚੱਕਤੇ, ਤਖਤ ਸਾਹਿਬਾਨਾਂ ਤੇ ਸਵਾਲ ਚੱਕਤੇ, ਤੇ ਜਦੋਂ ਹੁਣ ਉਹਨਾਂ ਨੇ ਮਨਪ੍ਰੀਤ ਇਆਲੀ, ਪੰਜ ਮੈਂਬਰੀ ਕਮੇਟੀ ਦੇ ਮੈਂਬਰ ਔਰ ਬਾਕੀਆਂ ਨੂੰ ਸਮੂਹਿਕ ਤੌਰ ਤੇ ਗੱਦਾਰ ਕਹਿਤਾ, ਇਹਦਾ ਮਤਲਬ ਹੈ ਕਿ sukhbir singh badal ਕੀ ਏਕਤਾ ਵਾਲੇ ਪਾਸੇ ਆਉਣਗੇ? ਖਤਮ ਹੋ ਗਈ ਗੱਲ। sukhbir badal ਨੇ ਵੀ ਖਤਮ ਕਰਤੀ ਔਰ ਪੰਜ ਮੈਂਬਰੀ ਕਮੇਟੀ ਨੇ ਤਾਂ ਪਹਿਲਾਂ ਹੀ ਖਤਮ ਕਰ ਰੱਖੀ ਹੈ। giani harpreet singh ਨੇ ਤਾਂ ਹੁਣ ਇੱਥੋਂ ਤੱਕ ਕਹਿਤਾ ਕਿ ਜੇ sukhbir singh badal ਨਾਲ ਪੰਜ ਮੈਂਬਰੀ ਕਮੇਟੀ ਕੋਈ ਏਕਤਾ ਦੀ ਗੱਲ ਕਰੂਗੀ ਤੇ ਉਹ ਸੁਸਾਈਡ ਕਰਨ ਦੇ ਬਰਾਬਰ ਹੋਊਗਾ। ਮਤਲਬ ਅਗਰ giani kuldeep singh gadgaj ਏਕਤਾ ਕਰਾਉਣੀ ਚਾਹੁੰਦੇ ਨੇ ਤੇ ਉਹ ਏਕਤਾ ਕਿਹਨਾਂ 'ਚ ਕਰਾਉਣਗੇ? ਹੁਣ ਸਭ ਤੋਂ ਵੱਡੀ ਧਿਰ ਜਿਹੜੀ ਹੈ ਉਹ ਤਾਂ shiromani akali dal ਹੈ। shiromani akali dal ਦੇ ਵਿੱਚ ਹੀ ਪੰਜ ਮੈਂਬਰੀ ਕਮੇਟੀ ਹੈ ਔਰ ਪੰਜ ਮੈਂਬਰੀ ਕਮੇਟੀ ਕੋਈ ਆਪੋ ਬਣੀ ਨਹੀਂ, ਸੱਤ ਮੈਂਬਰੀ ਕਮੇਟੀ ਦਾ ਹੀ ਹਿੱਸਾ ਹੈ। ਸੱਤ ਮੈਂਬਰੀ ਕਮੇਟੀ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਬਣੀ ਹੈ ਔਰ ਸ਼੍ਰੀ ਅਕਾਲ ਤਖ਼ਤ ਸਾਹਿਬ ਨੇ ਏਕਤਾ ਦਾ ਹੁਕਮ ਕੀਤਾ ਸੀ ਔਰ ਜਦੋਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਹੁਕਮਾਂ ਤੋਂ ਬਾਅਦ shiromani akali dal 'ਚ ਏਕਤਾ ਨਹੀਂ ਹੋ ਸਕੀ ਤੇ ਜਿਹੜੀਆਂ ਬਾਕੀ sikh ਸੰਸਥਾਵਾਂ ਨੇ, sikh ਸੰਪਰਦਾਵਾਂ ਨੇ, ਉਹਨਾਂ ਦੇ ਵਿੱਚ ਏਕਤਾ ਆਪਸ 'ਚ ਕਿਵੇਂ ਸੰਭਵ ਹੈ? ਹਾਂ, ਠੀਕ ਹੈ ਕਿ ਕੁਝ panthak ਲੀਡਰ ਨੇ ਜਿਹੜੇ ਉਹ ਇਕੱਠੇ ਹੋ ਸਕਦੇ ਨੇ। ਉਂਝ ਸਮੂਹਿਕ ਮੀਟਿੰਗ ਕੀਤੀ ਸੀ ਕੁਝ ਦਿਨ ਪਹਿਲਾਂ ਪੰਜ ਮੈਂਬਰੀ ਕਮੇਟੀ ਨੇ, ਉਹਨਾਂ ਨੇ ਵੀ ਇਹ ਵਿਚਾਰ ਮੁੱਢੋਂ ਰੱਦ ਕਰਤਾ ਕਿ ਅਸੀਂ ਉਹਨਾਂ ਲੋਕਾਂ ਨਾਲ ਏਕਤਾ ਕਰ ਸਕਦੇ ਹਾਂ ਜਿਹੜੇ ਪੰਥ ਤੋਂ ਭਗੌੜੇ ਨੇ, ਜਿਹੜੇ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਭਗੌੜੇ ਨੇ। ਜੇ sukhbir badal ਪੰਜ ਮੈਂਬਰੀ ਕਮੇਟੀ ਦੇ ਆਗੂਆਂ ਨੂੰ ਜਾਂ ਜਿਹੜੇ ਸੁਧਾਰ ਲਹਿਰ ਵਾਲਿਆਂ ਨੂੰ ਗੱਦਾਰ ਕਹਿੰਦੇ ਨੇ ਤੇ ਫਿਰ shiromani akali dal ਦੇ ਵਿੱਚ ਏਕਤਾ ਸੰਭਵ ਨਹੀਂ ਹੈ। ਹੁਣ ਤਾਂ ਪੰਜ ਮੈਂਬਰੀ ਕਮੇਟੀ ਨੇ ਕਹਿਤਾ, ਪੰਜ ਮੈਂਬਰੀ ਕਮੇਟੀ sukhbir ਬਾਦਲਾਂ ਨੂੰ ਕਹਿੰਦੀ ਹੈ ਕਿ ਇਹ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਉਲਟ ਨੇ, ਉਹ ਤਾਂ ਭਗੌੜਾ dal ਕਹਿੰਦੇ ਨੇ ਇਹਨਾਂ ਨੂੰ। ਮਤਲਬ ਇਸ ਪੱਧਰ ਤੇ ਜਦੋਂ ਸਭ ਤੋਂ ਵੱਡੀ sikh ਕੌਮ ਦੀ ਨੁਮਾਇੰਦਾ ਜਥੇਬੰਦੀ ਹੈ shiromani akali dal, ਉਹਦੇ ਚ ਮਤਭੇਦ ਨੇ, ਤੇ ਫਿਰ giani kuldeep singh gadgaj ਦੇ ਜਿਹੜੇ ਏਕਤਾ ਦੇ ਪ੍ਰਯਾਸ ਨੇ ਉਹ ਕਿੱਦਾਂ ਪੂਰੇ ਹੋਣਗੇ? ਅਸਲ ਏਕਤਾ ਦੀ ਲੋੜ ਤਾਂ shiromani akali dal ਦੀ ਲੀਡਰਸ਼ਿਪ ਦੇ ਵਿੱਚ ਸੀ ਨੰਬਰ 1 ਤੇ, ਜਿਹੜੀ ਹੁਣ ਸੰਭਵ ਨਹੀਂ ਹੈ। ਹੁਣ ਤਾਂ ਸੰਦੀਪ ਜੀ ਰਾਹ ਵੱਖਰੋ ਵੱਖਰੇ ਹੋ ਗਏ, ਪਰ giani kuldeep singh gadgaj ਦੀਆਂ ਜਿਹੜੀਆਂ ਕੋਸ਼ਿਸ਼ਾਂ ਨੇ, ਅਗਰ ਧਿਆਨ singh ਮੰਡ ਜਾਂ ਹੋਰ ਅਜਿਹੇ ਲੋਕ ਜਿਹੜੇ ਲਗਾਤਾਰ ਬਾਦਲਾਂ ਦੇ ਵਿਰੋਧੀ ਰਹੇ ਨੇ, ਅਗਰ ਇਹਨਾਂ 'ਚ ਏਕਤਾ ਹੁੰਦੀ ਹੈ ਤੇ ਕੀ ਉਹ ਸਿਧਾਂਤਕ ਏਕਤਾ ਹੋਊਗੀ? ਕੀ ਉਹ ਆਪਣੇ ਉਹਨਾਂ ਵਿਚਾਰਾਂ ਤੋਂ ਪਿੱਛੇ ਹਟ ਜਾਣਗੇ ਜਿਹੜੇ ਧਿਆਨ singh ਮੰਡ ਦੇ? ਕੀ ਉਹ ਆਪਣੇ ਪੁਰਾਣੇ, ਜਿਹੜਾ ਉਹਨਾਂ ਦਾ ਪੁਰਾਣਾ ਰਾਜਨੀਤਿਕ ਨਜ਼ਰੀਆ ਹੈ, panthak ਸੋਚ ਹੈ, ਕੀ ਉਹ ਉਹਦੇ ਤੋਂ ਵਾਪਸ ਆ ਕੇ ਏਕਤਾ ਕਰਨਗੇ? ਸੋ ਬਹੁਤ ਵੱਡੇ ਸਵਾਲ ਹੈ। ਕਈ ਵਾਰੀ ਕਿਉਂਕਿ ਉਹਨਾਂ ਦੇ ਸਟੰਟ ਪਏ ਆ, ਕਹਿੰਦੇ ਉਹਨਾਂ ਦੀ ਸਿਹਤ ਖਰਾਬ ਸੀ ਧਿਆਨ singh ਮੰਡ ਉਹਨਾਂ ਦੀ, ਇਸੇ ਕਰਕੇ giani kuldeep singh gadgaj ਪਤਾ ਲੈਣ ਗਏ ਨੇ। ਕਈ ਵਾਰੀ ਹੌਲੀ ਹੌਲੀ ਸ਼ੁਰੂਆਤ ਹੁੰਦੀ ਹੈ, ਪਰ ਬਹੁਤ ਜਲਦ ਇਹ panthak ਏਕਤਾ ਹੋ ਜਾਏਗੀ ਜਾਂ ਬਹੁਤ ਜਲਦ panthak ਜਥੇਬੰਦੀਆਂ ਦੇ ਵਿੱਚ ਵਿਚਾਰਕ ਮਤਭੇਦ ਖਤਮ ਹੋ ਜਾਣਗੇ, ਇਹ ਮੈਨੂੰ ਸੰਭਵ ਨਹੀਂ ਲੱਗਦਾ। ਔਰ ਅਗਰ ਉਹ ਖੁੱਲੇ ਤੌਰ ਤੇ sukhbir singh badal ਹੋਣਾ ਦੀ ਹਮਾਇਤ ਵੀ ਕਰ ਦੇਣਗੇ ਤੇ ਫੇਰ ਕਿਤੇ ਨਾ ਕਿਤੇ ਉਹਨਾਂ ਦੇ ਉੱਤੇ ਵੀ ਉਹ ਲੋਕ ਸਵਾਲ ਚੱਕਣਗੇ ਜਿਹੜੇ ਪਹਿਲਾਂ ਉਹਨਾਂ ਦੇ ਨਾਲ ਸੀ। ਇਸ ਕਰਕੇ ਇਹ ਜਿਹੜਾ panthak ਏਕਤਾ ਦਾ ਵਿਸ਼ਾ ਹੈ, ਬਹੁਤ ਵੱਡਾ ਹੈ। ਸਿਧਾਂਤਕ ਜਿਹੜੀ ਸੋਚ ਹੈ, ਜਦੋਂ ਤੁਸੀਂ ਇੱਕ ਆਪਣੇ ਸਿਧਾਂਤ ਤੇ ਖੜੇ ਹੋ ਤੇ ਫਿਰ ਤੁਸੀਂ ਸਮਝੌਤਾ ਉਸ ਸੂਰਤ 'ਚ ਕਰਦੇ ਹੋ ਜਦੋਂ ਸਾਰੇ ਲੋਕ ਸਿਧਾਂਤਾਂ ਤੇ ਖੜੇ ਹੋਣ। ਕੀ ਤੁਹਾਨੂੰ ਲੱਗਦਾ ਮੌਜੂਦਾ ਸਥਿਤੀ ਦੇ ਵਿੱਚ ਸਾਰੀਆਂ ਧਿਰਾਂ ਸਿਧਾਂਤਕ ਤੌਰ ਤੇ ਬਿਲਕੁਲ ਠੀਕ ਨੇ, ਦਰੁਸਤ ਨੇ? ਇਹਦੇ ਤੇ ਮੈਨੂੰ ਸ਼ੱਕ ਹੈ। ਇਸ ਕਰਕੇ ਏਕਤਾ ਦੀਆਂ ਗੱਲਾਂ ਜ਼ਰੂਰ ਹੋ ਰਹੀਆਂ ਨੇ, ਮਾਹੌਲ ਬਣਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਕਿਤੇ ਨਾ ਕਿਤੇ shiromani akali dal ਵੀ ਇਹ ਚਾਹੁੰਦਾ ਹੋਏਗਾ ਕਿ ਵੱਡੀਆਂ panthak ਧਿਰਾਂ sukhbir badal ਦੇ ਧੜੇ ਦੇ ਨਾਲ ਆ ਜਾਣ, ਵਿਰੋਧ ਨਾ ਕਰਨ, ਤਾਂ ਕਿ ਕੱਲ੍ਹ ਨੂੰ ਅਗਰ ਪੰਜ ਮੈਂਬਰੀ ਕਮੇਟੀ ਨੇ ਜਦੋਂ ਡੈਲੀਗੇਟ ਚੁਣ ਕੇ ਪ੍ਰਧਾਨ ਚੁਣਨਾ ਹੈ ਤੇ ਸਾਡੇ ਨਾਲ ਵੀ ਚਾਰ ਧਿਰਾਂ ਖੜੀਆਂ ਹੋਣ। ਠੀਕ ਉਸੇ ਤਰ੍ਹਾਂ ਦੀ ਜਿਹੜੀ ਹੈ ਸਥਿਤੀ ਸਾਨੂੰ ਨਜ਼ਰ ਆਏਗੀ। ਕੁਝ ਧਿਰਾਂ ਇੱਕ ਪਾਸੇ ਹੋਣਗੀਆਂ, ਕੁਝ ਧਿਰਾਂ ਇੱਕ ਪਾਸੇ ਹੋਣਗੀਆਂ, ਜਦੋਂ ਪੁਨਰ ਸੁਰਜੀਤੀ shiromani akali dal ਦੀ ਹੋਣੀ ਹੈ। ਬਾਕੀ kuldeep singh gadgaj ਜਥੇਦਾਰ ਨੇ, ਉਹਨਾਂ ਦੇ ਉੱਤੇ ਵੀ ਦੇਖੋ, ਉਹਨਾਂ ਦੇ ਉੱਤੇ ਤਾਂ ਤਖਤ ਸ੍ਰੀ ਪਟਨਾ ਸਾਹਿਬ ਦੇ ਜਥੇਦਾਰ ਸਾਹਿਬਾਨਾਂ ਨੇ ਸਵਾਲ ਖੜਾ ਕਰਤਾ, ਉੱਥੋਂ ਦੇ ਪੰਜ ਪਿਆਰੇ singh ਸਾਹਿਬਾਨਾਂ ਨੇ ਸਵਾਲ ਖੜਾ ਕਰਤਾ ਵੀ ਤੁਸੀਂ ਤਾਂ ਆਪ ਪੂਰੀ ਮਰਿਆਦਾ ਦੇ ਨਾਲ ਜਥੇਦਾਰ ਨਹੀਂ ਬਣੇ। ਸੋ ਸਵਾਲ ਜਦੋਂ ਸਾਰੇ ਪਾਸੇ ਖੜੇ ਹੋਣ ਤੇ ਅਗਰ ਕੋਈ ਦੋ ਤਿੰਨ ਧਿਰਾਂ panthak ਏਕਤਾ ਕਰਦੀਆਂ ਵੀ ਨੇ ਤੇ ਉਹ ਸਰਵ ਪ੍ਰਮਾਣਿਤ ਹੋਏਗੀ ਉਹ panthak ਏਕਤਾ, ਇਹਦੇ ਵਿੱਚ ਹਜੇ ਮੈਨੂੰ ਸ਼ੱਕ ਹੈ। ਬਾਕੀ ਕੋਸ਼ਿਸ਼ਾਂ ਤਾਂ ਹਮੇਸ਼ਾ panthak ਏਕਤਾ ਦੀਆਂ ਹੋਣੀਆਂ ਚਾਹੀਦੀਆਂ ਨੇ, ਪਰ ਇਹ ਹਾਲ ਦੀ ਘੜੀ panthak ਏਕਤਾ ਦੀ ਸੰਪੂਰਨ ਹੋਣਾ ਇਹਦਾ, ਇਹ ਮੈਨੂੰ ਹਜੇ ਔਖਾ ਲੱਗਦਾ ਹੈ। ਹਜੇ ਉਸ ਤਰ੍ਹਾਂ ਦੇ ਹਾਲਾਤ ਜਾਂ ਸਿਧਾਂਤਕ ਸਥਿਤੀਆਂ ਉਸ ਤਰ੍ਹਾਂ ਦੀਆਂ ਨਹੀਂ ਬਣੀਆਂ ਸੰਦੀਪ ਜੀ। ਬਾਕੀ ਆਪਾਂ ਨਜ਼ਰ ਬਣਾ ਕੇ ਰੱਖਾਂਗੇ।
Dal ਸਾਹਿਬ, ਇਹਦੇ ਨਾਲ ਹੀ ਆਪਾਂ ਇਹ ਵੀ ਜਾਣਨਾ ਚਾਹਾਂਗੇ ਵੀ ਅੰਮ੍ਰਿਤਸਰ ਦੇ ਵਿੱਚ ਜਾਂ punjab ਦੇ ਵਿੱਚ ਇਸ ਵੇਲੇ ਬਲਾਸਟ ਬੜੇ ਹੋ ਰਹੇ ਆ।
ਨਹੀਂ ਦੇਖੋ, ਇਸ ਲਾਅ ਐਂਡ ਆਰਡਰ ਦੇ ਪੱਖੋਂ ਤਾਂ ਇਹ ਚਿੰਤਾ ਦਾ ਵਿਸ਼ਾ ਹੈ। ਭਾਰਤ ਤੇ ਪਾਕਿਸਤਾਨ ਦੇ ਵਿੱਚ ਤਣਾਅ ਤੋਂ ਪਹਿਲਾਂ ਵੀ ਕਈ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਨੇ punjab ਦੇ ਵਿੱਚ ਹੋਈਆਂ ਸੀ। ਸੋ ਸਾਡੀਆਂ ਚੌਕਸੀ ਏਜੰਸੀਆਂ ਨੂੰ ਹੋਰ ਚੌਕਸ ਹੋਣ ਦੀ ਲੋੜ ਹੈ, ਬਹੁਤ ਗੰਭੀਰਤਾ ਦੇ ਨਾਲ ਇਸ ਪਾਸੇ ਸੋਚਣ ਦੀ ਲੋੜ ਹੈ। ਔਰ ਜਿਹੜੇ DIG ਨੇ, ਉਹਨਾਂ ਨੇ ਇਸ ਮਾਮਲੇ ਦੇ ਵਿੱਚ ਆਪਣਾ ਬਿਆਨ ਵੀ ਦਿੱਤਾ ਹੈ ਔਰ ਇਹਦੇ ਉੱਪਰ ਹੋਰ ਜ਼ਿਆਦਾ ਸਾਡੀਆਂ ਪੋਲੀਟੀਕਲ ਪਾਰਟੀਆਂ ਨੂੰ, ਸਾਰੀਆਂ ਧਿਰਾਂ ਨੂੰ ਇਕੱਠੇ ਹੋ ਕੇ, ਹੁਣ ਸਥਿਤੀ ਇਹ ਹੈ ਵੀ ਇੱਕ ਦੂਜੇ ਤੇ ਦੂਸ਼ਣਬਾਜ਼ੀ ਦਾ ਟਾਈਮ ਨਹੀਂ ਹੈ। ਜਿਵੇਂ ਪੁਰਾਣੇ ਸਮਿਆਂ 'ਚ ਅਸੀਂ ਵੇਖਿਆ ਕਿ ਕਾਂਗਰਸ ਵਾਲੇ bhagwant mann ਦੇ ਪਿੱਛੇ ਪੈ ਜਾਂਦੇ ਜਾਂ akali dal ਵਾਲੇ bhagwant mann ਦੇ ਪਿੱਛੇ ਪੈ ਜਾਂਦੇ ਆ। ਬਿਕਰਮ ਮਜੀਠੀਆ ਦਾ ਵੀ ਮੈਂ ਬਿਆਨ ਸੁਣਿਆ, ਇਹ ਕਹਿੰਦੇ bhagwant mann ਫੇਲ ਹੈ।
ਬਿਕਰਮ ਮਜੀਠੀਆ ਜਦੋਂ ਮੰਤਰੀ ਸੀ, akali ਬੀਜੇਪੀ ਦੀ ਸਰਕਾਰ ਸੀ, ਉਦੋਂ ਵੀ ਇਹ ਕੁਝ ਹੁੰਦਾ ਰਿਹਾ। ਜਿਹੜੀਆਂ ਸਰਹੱਦ ਪਾਰ ਤੋਂ ਗਤੀਵਿਧੀਆਂ ਹੋ ਰਹੀਆਂ ਨੇ ਪਾਕਿਸਤਾਨ ਵਾਲੇ ਪਾਸਿਓਂ, ਸਾਡੇ ਲੀਡਰਾਂ ਨੂੰ ਕੀ ਚਾਹੀਦਾ ਹੈ? ਇਹ ਇਕੱਠੇ ਹੋ ਕੇ ਉਹਦਾ ਟਾਕਰਾ ਕਰਨ, ਨਾ ਕਿ ਇੱਕ ਦੂਜੇ ਤੇ ਉਂਗਲਾਂ ਚੱਕਣ। ਇਹ ਨਾ ਬਿਕਰਮ ਮਜੀਠੀਏ ਤੋਂ ਰੁਕੀਆਂ, ਇਹ ਵੀ ਤਾਂ ਮੰਤਰੀ ਰਹਿ ਚੁੱਕੇ ਆ ਨਾ ਪੁਰਾਣੇ ਸਮੇਂ 'ਚ ਬਿਕਰਮ ਮਜੀਠੀਆ, sukhbir ਦੀ ਵੀ ਸਰਕਾਰ ਰਹਿ ਚੁੱਕੀ ਹੈ, ਕੈਪਟਨ ਅਮਰਿੰਦਰ ਦੀ ਵੀ ਸਰਕਾਰ ਰਹਿ ਚੁੱਕੀ ਹੈ। ਜਿਹੜਾ ਸਰਹੱਦ ਪਾਰ ਤੋਂ ਅੱਤਵਾਦ ਫੈਲਾਇਆ ਜਾ ਰਿਹਾ ਸੰਦੀਪ ਜੀ, ਉਹਦੇ ਲਈ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਇਕੱਠੇ ਹੋਣ ਦੀ ਲੋੜ ਹੈ। ਇੱਕ ਦੂਜੇ ਤੇ ਇਲਜ਼ਾਮ ਛੱਡ ਕੇ ਪੁਲਿਸ ਦੇ ਉੱਪਰ ਸਾਰੇ ਪਹਿਰਾ ਦੇਣ, ਪੁਲਿਸ ਦੇ ਉੱਪਰ ਵੀ ਪਹਿਰਾ ਦੇਣ ਦੀ ਲੋੜ ਹੈ। ਪੁਲਿਸ ਵੀ ਬੇਧਿਆਨੀ ਹੋ ਜਾਂਦੀ ਕਈ ਵਾਰੀ। ਸੋ ਇਸ ਕਰਕੇ ਪੁਲਿਸ
ਅੱਛਾ ਡੱਲਾ ਸਾਹਿਬ, ਤੁਸੀਂ ਜ਼ਿਕਰ ਕੀਤਾ ਪੁਲਿਸ ਬੇਧਿਆਨੀ ਹੋ ਜਾਂਦੀ ਹੈ, ਇਹਦੇ ਨਾਲ ਇੱਕ ਸਵਾਲ ਹੋਰ ਜੁੜਦਾ, ਉਹ ਇਹ ਹੈ ਵੀ ਉਹ ਅਮਨਦੀਪ ਕੌਰ ਜਿਹੜੀ ਪੁਲਿਸ ਮੁਲਾਜ਼ਮ ਬਰਖਾਸਤ ਕੀਤੀ ਗਈ ਹੈ, ਉਸ ਮਾਮਲੇ 'ਚ ਵੀ ਬੇਧਿਆਨੀ ਵਿਖਾਈ ਗਈ ਹੈ। ਉਹ ਚਿੱਠਾ ਕਿੱਥੋਂ ਲੈ ਕੇ ਆਈ, ਕਿੱਥੇ ਉਹਨੇ ਦੇਣਾ ਸੀ, ਇਸ ਪੂਰੇ ਨੈਟਵਰਕ ਦਾ ਪਤਾ ਨਹੀਂ ਲੱਗਾ ਡੱਲਾ ਸਾਹਿਬ। ਇਹ ਤੁਹਾਡੀ ਗੱਲ 'ਚੋਂ ਹੀ ਗੱਲ ਮੈਨੂੰ ਯਾਦ ਆਈ।
ਬਿਲਕੁਲ ਬਿਲਕੁਲ ਪੁਲਿਸ ਬੇਧਿਆਨੀ। ਤੁਸੀਂ ਦੇਖੋ, ਜਿਹੜਾ ਉਹ akali dal ਦਾ ਕਾਉਂਸਲਰ ਸੀ ਹਰਜਿੰਦਰ singh, ਉਹਦੇ ਘਰੇ ਪਹਿਲਾਂ ਕਹਿੰਦੇ ਫਾਇਰਿੰਗ ਹੋਈ ਸੀ, ਉਹਦੀ ਵੀਡੀਓ ਵੀ ਵਾਇਰਲ ਹੈ। ਉਹ ਪੁਲਿਸ ਨੂੰ ਵੀ ਜਾਣਕਾਰੀ ਦਿੱਤੀ ਗਈ ਸੀ, ਸੁਰੱਖਿਆ ਦਿਓ ਭਾਈ ਹਰਜਿੰਦਰ singh ਨੂੰ, ਜਿਹਦੇ ਘਰੇ ਗੋਲੀਆਂ ਚਲਾ ਗਏ। ਪੁਲਿਸ ਬੇਧਿਆਨੀ ਸੀ ਨਾ, ਉਹਨੂੰ ਸੁਰੱਖਿਆ ਨਹੀਂ ਮਿਲੀ ਤੇ ਉਹ ਫੇਰ ਦੁਬਾਰਾ ਹਮਲੇ ਦਾ ਸ਼ਿਕਾਰ ਹੋਇਆ। ਹੁਣ ਭਾਵੇਂ ਉਹ ਆਪਸੀ ਜਿਹੜਾ ਗੈਂਗਵਾਰ ਹੈ, ਉਹਦੇ ਨਾਲ ਪੂਰੀ ਘਟਨਾ ਨੂੰ ਜੋੜਿਆ ਜਾ ਰਿਹਾ ਪੁਲਿਸ ਵੱਲੋਂ। ਚਲੋ ਉਹ ਤਾਂ ਜੋ ਪੁਲਿਸ ਹੁਣ ਕਰ ਰਹੀ ਆ ਸਾਡੇ ਸਾਹਮਣੇ ਹੀ ਹੈ। ਸਵਾਲ ਇਹ ਹੈ ਕਿ ਜਿਹੜੀ ਬੀਬੀ ਅਮਨਦੀਪ ਕੌਰ ਥਾਰ ਵਾਲੀ ਸੀ, ਉਹਦੇ ਮਾਮਲੇ ਦੇ ਵਿੱਚ ਜਿਹੜੀ ਉਹਦੀ ਜ਼ਮਾਨਤ ਹੋਈ, 15-20 ਦਿਨਾਂ 'ਚ ਹੀ ਕਹਿੰਦੇ ਜ਼ਮਾਨਤ ਹੋ ਗਈ। ਅੱਜ ਤੱਕ punjab police ਦੇ ਡੀਜੀਪੀ ਨੇ ਜਾਂ ਮੁੱਖ ਮੰਤਰੀ ਨੇ ਜਾਂ ਕਿਸੇ ਹੋਰ ਵੱਡੇ ਅਧਿਕਾਰੀ ਨੇ ਬੀਬੀ ਅਮਨਦੀਪ ਦੇ ਬਾਰੇ ਮਿੱਥ ਕੇ ਨਹੀਂ ਦੱਸਿਆ ਕਿ ਉਹਦੀ ਜ਼ਮਾਨਤ ਕਿਉਂ ਹੋ ਗਈ, ਉਹਦੇ ਮਾਮਲੇ 'ਚ ਪੁਲਿਸ ਨੂੰ ਕੀ ਪ੍ਰਾਪਤ ਹੋਇਆ, ਉਹਦਾ ਚਿੱਟਾ ਕਿਹਨੇ ਰੱਖਿਆ, ਕਿੱਥੋਂ ਆਇਆ, ਕੀ ਉਹਦੇ ਕਨੈਕਸ਼ਨ ਸੀ, ਕੀ ਉਹਦਾ ਸਬੰਧ ਸੀ, ਕੀ ਉਹਨੂੰ ਜਾਣਬੁੱਝ ਕੇ ਕਿਸੇ ਨੇ ਰਖਾਤਾ ਉਹਦੀ ਗੱਡੀ 'ਚ, ਉਹ ਇਨੋਸੈਂਟ ਸੀ। ਇਹ ਸਵਾਲ ਅਣਸੁਲਝੇ ਰਹਿ ਗਏ, ਇਹ ਦੱਸੇ ਨਹੀਂ। ਚੱਲ ਰਿਹਾ ਯੁੱਧ ਨਸ਼ਿਆਂ ਵਿਰੁੱਧ, ਯੁੱਧ ਨਸ਼ਿਆਂ ਵਿਰੁੱਧ ਵੀ ਮੈਨੂੰ ਲੱਗਦਾ ਪਰਸੋਂ 31 ਮਈ ਆ ਜਾਣੀ ਹੈ, ਨਸ਼ਾ ਤਾਂ ਖਤਮ ਹੀ ਹੋ ਜਾਣਾ punjab 'ਚ। ਸੰਦੀਪ ਜੀ, ਮੁਬਾਰਕਾਂ ਨਾਲੇ ਤੁਹਾਨੂੰ ਵੀ ਬਹੁਤ ਬਹੁਤ। ਸੋ 31 ਮਈ ਦੀ ਡੈਡਲਾਈਨ ਸੀ, 31 ਮਈ ਤੋਂ ਬਾਅਦ ਮੈਨੂੰ ਨਹੀਂ ਲੱਗਦਾ ਕਿ ਨਸ਼ਾ punjab 'ਚ ਕਿਤੋਂ ਮਿਲਣਾ ਹੈ, ਕਿਉਂਕਿ ਇਹ ਆਪ ਹੀ ਕਹਿਤਾ ਸੀ ਸਾਡੇ ਅਧਿਕਾਰੀਆਂ ਨੇ, ਅਫਸਰਾਂ ਨੇ ਵੀ 31 ਮਈ ਤੋਂ ਨਸ਼ਾ punjab 'ਚ ਖਤਮ ਹੋ ਜਾਣਾ ਹੈ।
ਬਿਲਕੁਲ ਬਿਲਕੁਲ, ਬਹੁਤ ਖੁਸ਼ੀ ਦੀ ਗੱਲ ਹੈ।
ਸੋ ਕਈ ਵਾਰੀ ਨਾ ਬਹੁਤ ਸੰਜੀਦਾ ਹੋਣ ਦੀ ਲੋੜ ਹੁੰਦੀ ਹੈ। ਅੱਜ ਕੱਲ ਇਸ ਤਰੀਕੇ ਦੇ ਜਿਹੜੇ ਅਭਿਆਨ ਨੇ, ਉਹ ਅਭਿਆਨ ਪਰਮਾਨੈਂਟ ਤੇ ਜ਼ਮੀਨੀ ਤੌਰ ਤੇ ਹੋਣੇ ਚਾਹੀਦੇ ਨੇ। ਜਿਵੇਂ ਅੱਤਵਾਦ ਹੈ, ਅੱਤਵਾਦ ਖਤਮ ਹੋ ਗਿਆ ਜੀ, ਆ ਜੰਮੂ ਕਸ਼ਮੀਰ ਪਹਿਲਗਾਮ ਕੀ ਹੋ ਗਿਆ?
ਅਗਲੇ ਸਾਡੇ 26 ਸੈਲਾਨੀ ਮਾਰ ਗਏ ਉੱਥੇ। ਸੋ ਕਈ ਵਾਰੀ ਅਸੀਂ ਬਹੁਤ ਜ਼ਿਆਦਾ ਅਤੀ ਉਤਸ਼ਾਹਿਤ ਹੋ ਕੇ ਵੀ ਅਸੀਂ ਤਾਂ ਜੀ ਬਹੁਤ ਵਧੀਆ ਸਰਕਾਰ ਬਣਾਤੀ ਜੀ, ਹੁਣ ਅੱਤਵਾਦ ਵੀ ਖਤਮ ਹੈ, ਸਭ ਕੁਝ ਖਤਮ ਹੈ, ਮਾਹੌਲ ਸ਼ਾਂਤ ਹੈ, ਜਿਵੇਂ ਮਰਜ਼ੀ ਘੁੰਮੋ, ਤੇ ਤੁਸੀਂ ਉਹ ਗਲਤੀਆਂ ਕਰ ਜਾਂਦੇ ਹੋ ਫਿਰ ਉੱਥੇ ਸੁਰੱਖਿਆ ਦੀਆਂ। ਸੋ ਜਿੱਥੋਂ ਤੱਕ ਬੀਬੀ ਅਮਨਦੀਪ ਕੌਰ ਹੈ, ਉਹਦੇ ਬਾਰੇ ਇਹ ਹੈ ਵੀ ਉਹਦੀ 1 ਕਰੋੜ 35 ਲੱਖ ਦੀ ਜਿਹੜੀ ਉਹਦੀ ਚੱਲ ਅਚਲ ਜਾਇਦਾਦ ਹੈ, ਉਹਨੂੰ ਫਰੀਜ਼ ਕੀਤਾ ਗਿਆ। ਇਹਦੇ ਵਿੱਚ ਉਹਦੇ ਮੋਬਾਈਲ ਫੋਨ ਵੀ ਹੈ, ਉਹਦਾ ਇੱਕ ਅੱਧਾ ਕੋਈ ਪਲਾਟ ਵੀ ਹੈ ਕਹਿੰਦੇ। ਸੋ ਹਾਲਾਂਕਿ ਉਹ ਬੀਬੀ ਦੀ ਇੱਕ ਇੰਟਰਵਿਊ 'ਚ ਮੈਂ ਸੁਣ ਰਿਹਾ ਸੀ, ਉਹਨੇ ਕਿਹਾ ਸੀ ਵੀ ਘਰ ਬਣਾਉਣ ਲਈ ਲੋਨ ਲਿਆ ਸ਼ਾਇਦ 50 ਲੱਖ ਦਾ। ਸੋ ਬਾਕੀ ਇਹ ਹਜੇ ਸ਼ੁਰੂਆਤੀ ਕਾਰਵਾਈ ਹੈ। ਜਿਵੇਂ ਜਿਵੇਂ ਜਾਂਚ ਅੱਗੇ ਵਧੂਗੀ, ਬੀਬੀ ਅਮਨਦੀਪ ਕੌਰ ਦੇ ਵਕੀਲ ਵੀ ਆਪਣਾ ਪੱਖ ਰੱਖਣਗੇ। ਸੋ ਫਿਰ ਪੂਰੀਆਂ ਗੱਲਾਂ ਕਲੀਅਰ ਹੋ ਕੇ ਆਉਣਗੀਆਂ। ਪਰ ਉਹਨੂੰ ਅੱਜ ਫਿਰ ਬਠਿੰਡਾ ਦੀ ਅਦਾਲਤ 'ਚ ਪੇਸ਼ ਕੀਤਾ ਗਿਆ। ਆਮਦਨ ਨਾਲੋਂ ਵੱਧ ਸਰੋਤਾਂ ਦੇ ਮਾਮਲੇ 'ਚ ਉਹਨੂੰ ਗ੍ਰਿਫਤਾਰ ਕੀਤਾ ਗਿਆ। ਕੋਈ ਵੀ ਸਰਕਾਰੀ ਮੁਲਾਜ਼ਮ ਹੈ, ਅਗਰ ਉਹਦੀ ਜਿਹੜੀ ਆਮਦਨ ਹੈ ਉਹਦੇ ਸਰੋਤਾਂ ਤੋਂ ਵੱਧ ਹੈ, ਜਾਂ ਤਾਂ ਇਨਕਮ ਟੈਕਸ ਦੀ ਰਿਟਰਨ 'ਚ ਕੱਲਾ ਕੱਲਾ ਸਰੋਤ ਦੱਸਿਆ ਗਿਆ ਹੋਵੇ। ਦੇਖੋ, ਤੁਸੀਂ ਨੌਕਰੀ ਦੇ ਨਾਲ ਜਾਂ ਤਾਂ ਖੇਤੀਬਾੜੀ ਤੋਂ ਆਮਦਨ ਦਿਖਾ ਸਕਦੇ ਹੋ। ਬਾਕੀ ਉਹਦੇ ਮਾਮਲੇ 'ਚ ਹੋਰ ਕੁਝ ਪਤਾ ਲੱਗੂਗਾ ਆਉਂਦੇ ਸਮੇਂ 'ਚ ਕਿ ਕੀ ਉਹ ਇਨੋਸੈਂਟ ਹੈ, ਉਹਨੂੰ ਜਾਣਬੁੱਝ ਕੇ ਫਸਾਇਆ ਗਿਆ ਜਾਂ ਉਹਦਾ ਦੋਸ਼ ਸੀ। ਇਹ ਹਜੇ ਲੰਮਾ ਸਮਾਂ ਲੱਗੂਗਾ, ਕਿਉਂਕਿ ਪੁਲਿਸ ਨੇ ਵੀ ਕੁਝ ਨਹੀਂ ਦੱਸਿਆ। ਹੁਣ ਤਾਂ ਅਦਾਲਤਾਂ 'ਚੋਂ ਹੀ ਪਤਾ ਲੱਗੂਗਾ ਕੀ ਸੱਚ ਹੈ, ਕੀ ਝੂਠ ਹੈ।
ਜੀ ਡੱਲਾ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ਼੍ਰੀ ਅਕਾਲ ਜੀ।
ਬਹੁਤ ਧੰਨਵਾਦ।
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਅਗਰ ਅਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਹੈ, ਸਾਨੂੰ ਸੰਪਰਕ ਕਰਨ, ਅਸੀਂ ਉਹਨਾਂ ਦਾ ਪੱਖ ਵੀ ਇਸ ਪ੍ਰੋਗਰਾਮ ਰਾਹੀਂ ਅੱਗੇ ਵਧਾਵਾਂਗੇ। ਧੰਨਵਾਦ ਜੀ।
ਬਹੁਤ ਧੰਨਵਾਦ।